ਫੁੱਫੜ ਹੋਣਾਂ ਵਾਲਾ ਰੌਲਾ ਬਾਹਲਾ ਲੰਬਾ ਹੀ ਚੱਲ ਗਿਆ ਜੀ। ਗੱਲ ਪਠਾਣ ਮਾਜਰਾ ਹੋਣਾਂ ਦੀ ਕਰ ਰਹੇ ਆ। ਕਹਿੰਦੇ ਪਹਿਲਾਂ ਕੇਸ ਖੁੱਲ ਗਿਆ, ਫੜ ਲਿਆ ਜੀ, ਭੱਜ ਗਏ ਜੀ, ਬੰਦਾ ਥੱਲੇ ਦੇ ਦਿੱਤਾ ਜੀ, ਫਿਰ ਇੱਕ ਬੰਦਾ ਸਾਹਮਣੇ ਆ ਕੇ ਬਿਆਨ ਦੇਈ ਜਾਂਦਾ ਜੀ। ਇਹ ਸਾਰੀ ਗੱਲਬਾਤ ਹੈਗੀ ਕੀ ਹੈ ਜੀ?
ਇਹ ਦੇਖੋ, ਫੁੱਫੜ ਤੇ ਰਫੜ ਬਣ ਗਿਆ ਨਾ ਹੁਣ ਮਸਲਾ ਜਿਹੜਾ, ਉਹ ਰੌਲਾ ਤਾਂ ਪਹਿਲਾਂ ਸੀ, ਹੁਣ ਤਾਂ ਮਸਲਾ ਬਣ ਗਿਆ। ਕਹਿੰਦੇ ਜਾਂ ਕਹਿ ਦੇ ਉਹਨਾਂ ਨੂੰ ਕਿ ਚੋਬਰ ਇੱਕ ਤਣ ਗਿਆ, ਰੌਲਾ ਤਾਂ ਪਹਿਲਾਂ ਸੀ, ਹੁਣ ਤੇ ਮਸਲਾ ਬਣ ਗਿਆ। ਹੁਣ ਤੇ ਫੁੱਫੜ ਮਸਲਾ ਬਣ ਗਿਆ ਜੀ। ਤੇ ਤੁਹਾਨੂੰ ਪਤਾ ਵਿਗੜੇ ਫੁੱਫੜ ਜਿਹੜੇ ਆ ਉਹ ਕਈ ਵਾਰ ਇਤਿਹਾਸ ਦਰਜ ਕਰਾ ਜਾਂਦੇ ਆ। ਪਹਿਲਾਂ ਫੁੱਫੜ ਹੋਣਾ ਜਿਹਨੂੰ ਸਰਕਾਰ ਲੱਭਦੀ ਫਿਰਦੀ ਹੈ, ਪੁਲਿਸ ਲੱਭਦੀ ਫਿਰਦੀ ਹੈ। ਤਾਂ ਗੱਲ ਇਹ ਆ ਜਨਾਬ ਕਿ ਦੇਖੋ, ਕੇਸ ਦਰਜ ਹੋਇਆ, ਚਲੋ ਮੰਨ ਲਿਆ ਕੇਸ ਦਰਜ, ਉਹ ਤੇ ਉਹਨੇ ਪਹਿਲਾਂ ਹੀ ਕਹਿਤਾ ਸੀ ਹਰਮੀਤ ਨੇ ਕਿ ਮੇਰੇ ਤੇ ਕੇਸ ਦਰਜ ਕਰਨਗੇ। ਦੇਖੋ, ਜਦੋਂ ਸਾਰੇ ਪਾਜ ਹੀ ਖੋਲਤੇ ਕਿ ਭਾਈ ਕੇਬਲ ਨੈਟਵਰਕ ਦਾ ਸਾਨੂੰ ਕਿਹਾ ਗਿਆ ਕਿ ਕਬਜ਼ਾ ਕਰ ਲਓ। ਪੰਜ, ਉਹਨੇ ਆਖਿਆ ਮੇਰੇ ਕੋਲ ਨੀਲੀਆਂ ਫਿਲਮਾਂ ਨੇ ਦਿੱਲੀ ਵਾਲਿਆਂ ਦੀਆਂ, ਠੀਕ ਹੈ ਜੀ। ਨਾਲ ਉਸਨੇ ਕਿਹਾ ਕਿ ਇਹ ਹੁਣ ਪੰਚਾਇਤੀ ਜ਼ਮੀਨ ਤੇ ਅੱਖ ਰੱਖੀ ਬੈਠੇ। ਜਦੋਂ ਇੰਨਾ ਸਾਰਾ ਕੁਝ ਬੋਲ ਦੇਵੇ ਕੋਈ ਬੰਦਾ ਤੇ ਫਿਰ ਭਲੀ ਥੋੜੀ ਗੁਜ਼ਾਰਨਗੇ ਸਰ ਜਿਨ੍ਹਾਂ ਦੇ ਕੋਲ ਸੱਤਾ ਹੈ। ਤਾਂ ਕੇਸ ਤਾਂ ਦਰਜ ਹੋਣਾ ਸੀ, ਉਹ ਹਰਮੀਤ ਨੂੰ ਪਤਾ ਹੀ ਸੀ, ਜਾਂ ਤਾਂ ਵਿਜੀਲੈਂਸ ਦਾ ਤੇ ਜਾਂ ਇਹ ਬੜਾ ਪੁਰਾਣਾ, ਇਹ ਤੇ ਤੁਹਾਨੂੰ ਪਤਾ ਹੀ ਹੈ ਜਿਵੇਂ ਸਰਕਾਰ ਇਹਨਾਂ ਦੀ ਆਈ ਸੀ ਤਿਵੇਂ ਕੇਸ ਦਾ ਰੌਲਾ ਪੈ ਗਿਆ। ਉਹ ਬੀਬੀ ਗੁਰੀ ਜਿਹੜੀ ਸੀ ਉਹਨੇ ਦੋਸ਼ ਲਾਤੇ ਕਿ ਮੇਰੇ ਨਾਲ ਇਹਨੇ ਦੂਜੀ ਸ਼ਾਦੀ ਰਚਾਈ ਆ, ਬਾਅਦ ਚ ਮੇਰਾ ਬਣਦਾ ਹੱਕ ਨਹੀਂ ਦਿੰਦਾ। ਮਾਮਲਾ ਤੁਹਾਨੂੰ ਪਤਾ ਹੀ ਆ ਕਿ ਇਹਨਾਂ ਦਾ ਜਿਹੜਾ ਹੈ ਉਹ ਥਾਣਿਆਂ ਕਚਹਿਰੀਆਂ ਤੱਕ, ਰੱਬ ਵਰਗਾ ਸੀ ਤੇਰਾ ਯਾਰ ਵੈਰ ਨੇ ਇੱਜ਼ਤ ਗਵਾਤੀ ਥਾਣਿਆਂ ਚ ਰੋਲਤਾ। ਉਹ ਤਾਂ ਬੜਾ ਕੁਝ ਹੋਇਆ, ਬੜਾ ਕੁਝ ਹੋਇਆ। ਅੱਛਾ, ਉਹੀ ਕੰਪਲੇਂਟ ਜਿਹੜੀ ਆ ਚੱਕ ਕੇ ਇਹਨਾਂ ਨੇ ਹੁਣ ਪੱਟ ਲਈ, ਕੇਸ ਦਰਜ ਕਰ ਦਿੱਤਾ। ਅੱਜ ਪੰਨੂ ਸਾਹਿਬ ਆਏ ਸਨ, ਆਪਣੇ ਪੁਰਾਣੇ ਸਾਥੀ, ਉਹਨਾਂ ਨੇ ਪੀਸੀ ਕੀਤੀ। ਉਹਨਾਂ ਦੀ ਜਿਸ ਵੇਲੇ ਪੀਸੀ ਹੋ ਰਹੀ ਸੀ ਉਹਨਾਂ ਦੀ ਬਾਡੀ ਲੈਂਗੁਏਜ ਵੇਖੋ, ਕਿਉਂਕਿ ਇਹੋ ਜਿਹੇ ਦੋਸ਼ ਇੱਕ ਵਾਰੀ ਉਹਨਾਂ ਤੇ ਵੀ ਲੱਗ ਗਏ ਸਨ ਕਥਿਤ ਤੌਰ ਤੇ, ਜਿਹਦੇ ਵਿੱਚੋਂ ਬਰੀ ਹੋ ਗਏ ਬਾਅਦ ਚ। ਤਾਂ ਇਹ ਇਤਫਾਕ ਹੀ ਹੁੰਦਾ, ਸਮੇਂ ਦਾ ਗੇੜ ਹੁੰਦਾ ਸਰ। ਹੁਣ ਅੱਛਾ, ਹਰਮੀਤ ਨੂੰ ਇਸ ਗੱਲ ਦਾ ਪਤਾ ਸੀ, ਉਹਨੇ ਪਹਿਲਾਂ ਹੀ ਰੌਲਾ ਪਾਤਾ ਮੇਰੇ ਤੇ ਕੇਸ ਦਰਜ ਕਰਨਗੇ। ਲੋਕਾਂ ਨੇ ਵੀ ਇਹ ਗੱਲ ਜਿਹੜੀ ਆ ਉਹ ਲਗਭਗ ਲਗਭਗ ਪ੍ਰਵਾਨ ਕਰ ਲਈ ਸੀ ਕਿ ਰੌਲਾ ਤੇ ਭਾਵੇਂ ਝੂਠਾ ਸੱਚਾ ਜੋ ਵੀ ਆ, ਇੱਕ ਵਾਰੀ ਇਹਨਾਂ ਦਾ ਪਵੇਗਾ। ਫੇਰ ਕੀ ਹੋਇਆ ਕਿ ਇਹ ਕਿਹਾ ਗਿਆ ਕਿ ਇਹਨੇ ਦੁਬਾਰਾ ਉਸ ਔਰਤ ਨੂੰ ਸੰਬੰਧ ਬਣਾਉਣ ਲਈ ਸੰਪਰਕ ਕੀਤਾ ਹੈ, ਜਾਂ ਫੋਟੋਆਂ ਵਗੈਰਾ ਜਾਂ ਜੋ ਵੀਡੀਓ ਵਗੈਰਾ ਨੇ ਬਈ ਉਹ ਵਾਇਰਲ ਕਰਨ ਦਾ ਡਰਾਵਾ ਦੇ ਕੇ ਇਦਾਂ ਉਦਾਂ ਕੀਤਾ, ਤਾਂ ਮਾਮਲਾ ਦਰਜ ਹੋ ਗਿਆ। ਹੁਣ ਇੱਥੇ ਰੁਕ ਕੇ ਤੁਸੀਂ ਥੋੜੀ ਦੇਰ ਵਾਸਤੇ ਵਿਚਾਰੋ, ਇੱਥੇ ਮਸਲਾ ਹਰਮੀਤ ਦਾ ਨਹੀਂ ਹੈ। ਉਹਨਾਂ ਨੇ ਨਾਲ ਦੂਜਾ ਇੱਕ ਲੌਜਿਕ ਦਿੱਤਾ ਹੈ ਕਿ ਹਰਮੀਤ ਤੇ ਪਰਚਾ ਪਹਿਲਾਂ ਹੀ ਦਰਜ ਹੋ ਗਿਆ ਸੀ, ਉਹ ਡਰਦਾ ਮਾਰਾ ਹੀ ਹੜ੍ਹਾਂ ਦੀ ਆੜ ਦੇ ਵਿੱਚ ਸਰਕਾਰ ਨੂੰ ਨਿਸ਼ਾਨਾ ਬਣਾ ਕੇ ਦਬਾਉਣਾ ਚਾਹੁੰਦਾ ਸੀ। ਸਾਡੇ ਕੋਲ 3C ਦਾ ਫਾਰਮੂਲਾ ਕੇਜਰੀਵਾਲ ਸਾਹਿਬ ਕੋਲ, ਪੰਨੂ ਸਾਹਿਬ ਕਹਿੰਦੇ, ਜਿਹਦੇ ਚ ਕਰੈਕਟਰ ਇੱਕ ਮੁੱਖ ਆਉਂਦਾ ਹੈ, ਇਸ ਕਰਕੇ ਅਸੀਂ ਤੇ ਬਾਈ ਬਖਸ਼ਣਾ ਕੋ ਨਹੀਂ। ਲਓ, ਮਾਮਲਾ ਖੁੱਲ ਗਿਆ। ਹੁਣ ਤੁਸੀਂ ਇੱਥੇ ਰੁਕ ਕੇ ਵੇਖੋ ਗੁਰਪ੍ਰੀਤ ਜੀ, ਵੀ ਜੇ ਕਰੈਕਟਰ ਤੁਹਾਡੀ 3C ਜਿਹੜੀ ਆ ਉਹਦੇ ਵਿੱਚ ਕਰੈਕਟਰ ਪ੍ਰਮੁੱਖ ਆ, ਤੇ ਇਹ ਕਰੈਕਟਰ ਜਿਹੜਾ ਹੈ ਸਰ ਉਹਦਾ ਟਾਈਪਰਾਈਟਰ ਖਰਾਬ ਕਿਉਂ ਹੋਇਆ ਰਿਹਾ 3.5 ਸਾਲ? ਪਹਿਲਾਂ ਹੀ ਟਾਈਪ ਕਰਕੇ ਤੁਸੀਂ ਵਲੇਟ ਦਿੰਦੇ। ਉਸ ਔਰਤ ਨੇ ਜਿਸ ਵੇਲੇ ਦੋਸ਼ ਲਾਏ ਸੀ ਉਦੋਂ ਤੁਸੀਂ ਤੇ ਫਰੇਬੀ ਚੁੱਪ ਧਾਰ ਲਈ ਸੀ ਸਰਕਾਰ ਵਾਲਿਆਂ ਨੇ। ਕਿੰਨੀ ਤੋਏ ਤੋਏ ਹੋਏ ਦੋਵਾਂ ਧਿਰਾਂ ਦੀ, ਕਿਸੇ ਨੇ ਉਸ ਨੂੰ ਮਾੜਾ ਆਖਿਆ, ਕਿਸੇ ਨੇ ਉਸ ਨੂੰ ਮਾੜਾ ਆਖਿਆ। ਹਰਮੀਤ ਦਾ ਪੁੱਤ ਗੱਭਰੂ ਹੈ ਸੁੱਖ ਨਾਲ ਤੁਹਾਡੇ ਜਿੱਡਾ, ਤੇ ਟੱਬਰ ਇਹਦਾ ਟੁੱਟਦਾ ਟੁੱਟਦਾ ਬਚਿਆ ਮਸਾਂ। ਤਾਂ ਮਤਲਬ ਕਿ ਇੰਨੇ ਰੁਸਵਾ ਹੋਏ ਤੁਸੀਂ ਦੋਨੇ ਧਿਰਾਂ ਨੂੰ ਵੇਖਿਆ ਜ਼ਮਾਨੇ 'ਚ, ਤੇ ਸਰਕਾਰ ਜਿਹੜੀ ਆ ਉਹ ਸ਼ਰਮਨਾਕ ਚੁੱਪ ਧਾਰ ਬੈਠੀ ਸੀ ਉਸ ਵੇਲੇ ਕਰੈਕਟਰ ਦੇ ਕੁਛ ਲੱਗਦੇ। ਤਾਂ ਉਹ ਜਿਹੜੇ ਬੰਦੇ ਨੂੰ ਅੱਜ ਤੁਸੀਂ ਕਰੈਕਟਰ ਕਰਕੇ ਕੱਢ ਰਹੇ ਹੋ, ਉਹਦੇ ਕਰੈਕਟਰ ਤੇ ਤਾਂ 2.5 ਸਾਲ ਪਹਿਲਾਂ ਹੀ, ਫਿਰ 3 ਸਾਲ ਪਹਿਲਾਂ ਹੀ ਉਹਨੇ ਚੁੱਕਤਾ ਸੀ ਕੰਮ। ਤਾਂ ਤੁਸੀਂ ਕਿਸੇ ਬੰਦੇ ਨੂੰ ਕਿਉਂ ਪਾਰਟੀ 'ਚ ਰੱਖਿਆ ਫਿਰ? ਬੜਾ ਸਵਾਲ ਆ। ਦੂਜੀ ਗੱਲ ਕਿ ਦੇਖੋ, ਬੜਾ ਇੱਕ ਲੌਜੀਕਲੀ ਸਵਾਲ ਹੈ ਨਾ ਜਨਾਬ। ਤੁਸੀਂ ਵੇਖੋ ਗੁਰਪ੍ਰੀਤ ਜੀ, ਤੁਸੀਂ ਕਿਸੇ ਐਸੇ ਗੇੜ ਦੇ ਵਿੱਚੋਂ ਨਿਕਲੇ ਹੋਵੋ ਤਾਂ ਦੁਬਾਰਾ ਫੇਰ ਅੱਗ 'ਚ ਹੱਥ ਕਿਵੇਂ ਪਾਓਗੇ? ਬੜਾ ਸੋਚਣ ਵਿਚਾਰਨ ਦਾ ਵਿਸ਼ਾ ਹੈ। ਤਾਂ ਮਾਮਲਾ ਤਾਂ ਟਸਲ ਦਾ ਇਹਨਾਂ ਦਾ, ਉਹਦੇ ਪਿੱਛੇ ਕਾਰਨ ਕੁਝ ਵੀ ਹੋ ਸਕਦਾ ਹੈ। ਠੀਕ ਆ, ਥਿਊਰੀਆਂ ਦਿੱਤੀਆਂ ਗਈਆਂ ਕਿ ਸ਼ਾਇਦ ਮਾਨ ਸਾਹਿਬ ਨੇ ਰਿਵੋਲਟ ਕਰਵਾਉਣਾ ਸੀਗਾ, ਆਪਦੇ ਰਿਸ਼ਤੇਦਾਰ ਤੋਂ ਕਰਵਾ ਦਿੱਤਾ। ਮੈਂ ਇਸ ਗੱਲ ਦੇ ਨਾਲ ਸਹਿਮਤ ਨਹੀਂ ਹਾਂ। ਹਜੇ ਉਹ ਟਾਈਮ ਨਹੀਂ ਆਇਆ, ਜਦੋਂ ਟਾਈਮ ਆਏਗਾ ਮੈਂ ਤੁਹਾਨੂੰ ਕਈ ਹਫ਼ਤੇ ਪਹਿਲਾਂ ਦੱਸ ਦਿਆਂਗਾ। ਅਸਲ ਦੇ ਵਿੱਚ ਅੱਜ ਤੁਸੀਂ ਵੇਖੋ, ਬਲਤੇਜ ਪੰਨੂ ਤੋਂ ਪ੍ਰੈਸ ਕਾਨਫਰੰਸ ਕਰਾਉਣ ਦਾ ਮੰਤਵ ਹੀ ਇਹ ਸੀਗਾ ਨਾ ਕਿ ਇੱਕ ਮੈਸੇਜ ਦਿੱਤਾ ਜਾਵੇ ਕਿ ਮਾਨ ਸਾਹਿਬ ਇੱਕ ਤਰ੍ਹਾਂ ਨਾਲ ਪੰਨੂ ਜੀ ਦੇ ਰੂਪ ਚ ਬੋਲ ਰਹੇ ਨੇ, ਤਾਂ ਕਿ ਇਹ ਸੰਦੇਸ਼ ਨਾ ਜਾਵੇ ਜਨਤਾ 'ਚ ਕਿ ਮਾਨ ਸਾਹਿਬ ਕੋਈ ਰਿਸ਼ਤੇਦਾਰੀ ਦਾ ਪੱਖ ਪੂਰ ਰਹੇ ਨੇ। ਸੋ ਇਸ ਵਾਸਤੇ ਇਹ ਹੁਣ ਖਲਾਰਾ ਜਿਹੜਾ ਉਹ ਇੰਨਾ ਪਿਆ, ਜਦੋਂ ਪਰਚਾ ਦਰਜ ਹੋ ਗਿਆ, ਇਹਨੂੰ ਹਰਮੀਤ ਨੂੰ ਪਤਾ ਲੱਗ ਗਿਆ, ਮੁੰਡੇ ਦਾ ਵੀ ਨੰਬਰ ਬੰਦ, ਇਹਦਾ ਵੀ ਨੰਬਰ ਬੰਦ, ਉਧਰੋਂ ਉਧਰ ਹੀ ਇਹਨਾਂ ਨੇ ਗੱਡੀਆਂ ਖਿੱਚਤੀਆਂ, ਨਾਲ ਇਹਨਾਂ ਦੇ ਪਿੰਡਾਂ ਦੇ ਹਰਿਆਣਾ। ਇਹ ਸਾਰੇ ਭੇਤੀ ਨੇ ਇੱਕ ਦੂਜੇ ਦੇ। ਇਹ ਹਰਿਆਣੇ ਜਾ ਠੁੱਕੇ, CIA staff ਵਾਲੇ ਕਹਿੰਦੇ ਅਸੀਂ ਗਏ, ਸਾਨੂੰ ਪਿੰਡ ਵਾਲਿਆਂ ਨੇ ਘੇਰਾ ਪਾ ਲਿਆ, ਫਿਰ ਫਾਇਰ ਹੋਏ, ਪਿੰਡ ਵਾਲੇ ਕਹਿੰਦੇ ਕੋਈ ਫਾਇਰ ਹੋਇਆ ਹੀ ਨਹੀਂ। ਇਹ ਕਹਿੰਦੇ ਆ ਕਿ ਉੱਥੇ ਜੀ ਗੱਡੀ ਗੁੱਡੀ ਚੜਾ ਕੇ ਫਾਇਰ ਕਰਕੇ ਇਹ ਫਰਾਰ ਹੋ ਗਿਆ। ਉਹਦੇ ਵਿੱਚ ਤੁਹਾਨੂੰ ਪਤਾ ਹੀ ਆ ਅਗਾਂਹ ਫਿਰ ਲੋਕਾਂ ਨੇ ਕਵਿੱਤ ਜੋੜੇ ਹੋਏ ਨੇ ਕਈ ਪ੍ਰਕਾਰ ਦੇ ਵੀ ਇਹ ਉੱਥੋਂ ਫਰਾਰ ਹੋ ਗਿਆ। ਹੁਣ ਇਹ ਮਾਮਲਾ ਜਿਹੜਾ ਉਹ ਇੱਕ ਹੋਰ ਦਰਜ ਹੋ ਜਾਏਗਾ, ਇਹ ਮਾਮਲਾ ਇੱਕ ਹੋਰ ਦਰਜ ਹੋ ਜਾਏਗਾ ਨਾ ਉਹਦੇ ਤੇ, ਇਰਾਦਾ ਕਤਲ ਵਗੈਰਾ। ਤਾਂ ਇਹ ਕੁੱਲ ਮਿਲਾ ਕੇ ਸੀਨ ਹੈ ਇਸ ਟਾਈਮ ਦਾ। ਗੁਰਪ੍ਰੀਤ ਜੀ, ਤੁਸੀਂ ਵੇਖੋ ਕਿ ਕਿੰਨਾ ਤਮਾਸ਼ਾ ਹੋ ਰਿਹਾ ਹੈ। ਇੱਕ ਮਾਮਲਾ ਜਿਹੜਾ ਹੈ ਵੀ ਤੁਸੀਂ ਵੇਖੋ ਕਿ 3 ਸਾਲ ਪਹਿਲਾਂ, 2.5 ਸਾਲ ਪਹਿਲਾਂ ਉੱਠਿਆ, ਉਹਦੇ ਤੇ ਚੁੱਪੀ ਧਾਰੀ ਰੱਖੀ। ਹੁਣ ਜੇ ਬੋਲਿਆ ਹਰਮੀਤ ਤੇ ਹੁਣ ਚੱਕ ਕੇ ਉਹ ਮਾਮਲਾ ਜਿਹੜਾ ਖੋਲ੍ਹ ਦਿੱਤਾ ਹੈ। ਤਾਂ ਇਸ ਨੂੰ ਵੱਖ-ਵੱਖ ਤਰੀਕਿਆਂ ਨਾਲ ਲੋਕ ਲੈ ਰਹੇ ਨੇ। ਕੁਝ ਲੋਕ ਹਰਮੀਤ ਦੇ ਪੱਖ 'ਚ ਵੀ ਖਲੋਤੇ ਨੇ ਕਿ ਐਟਲੀਸਟ ਉਹ ਬੰਦਾ ਯਾਰ ਬੋਲਿਆ। ਅੱਛਾ, ਫਿਰ ਤੁਸੀਂ ਇੱਕ ਚੀਜ਼ ਦੇਖੋ, ਹਰਮੀਤ ਨੂੰ ਵੀ ਛੱਡ ਦਿਓ, ਇਹਨਾਂ ਦੀ ਲੌਜਿਕ ਨੂੰ ਵੀ ਛੱਡ ਦਿਓ।
ਜੀ।
ਜਿਹੜੀ ਗੱਲ ਇਹ ਕਹਿੰਦੇ ਨੇ ਕਿ ਹੜ੍ਹਾਂ ਦੀ ਆੜ ਦੇ ਵਿੱਚ ਕੋਈ ਬੋਲ ਰਿਹਾ, ਤਾਂ ਇਹਦਾ ਮਤਲਬ ਹੈ ਕਿ ਤੁਸੀਂ ਹੜ੍ਹਾਂ ਨੂੰ ਆੜ ਦੱਸ ਰਹੇ ਹੋ। ਤਾਂ ਇਹ ਆੜ ਕਿਉਂ? ਕਿਉਂਕਿ ਬੇਸਿਕਲੀ ਉਹ ਜਿਹੜਾ ਇਲਾਕਾ ਹੈ ਦੇਵੀਗੜ੍ਹ, ਭਨੇੜੀ, ਪਰਾਂ ਸ਼ੰਭੂ ਤੋਂ ਥੱਲੜੇ ਪਾਸੇ ਜਿਹੜੇ ਪਿੰਡ ਆ, ਜਿੱਥੇ ਆ ਗਿਆ ਗੁਰਲਾਲ ਘਨੌਰ, ਇਹਨਾਂ ਦੇ ਪਿੰਡ ਆ ਗਏ, ਮਾੜੂ ਮੂੜੂ ਪਿੰਡ ਆ ਇਸ ਤਰ੍ਹਾਂ ਦੇ। ਮੈਂ ਸਾਰੇ ਉਧਰਲੇ ਇਲਾਕੇ ਨੂੰ ਜਾਣਦਾ ਗੁਰਪ੍ਰੀਤ ਜੀ। ਇਹ ਪਿੰਡ ਤੇ ਕਦੇ ਖੁਸ਼ੀ ਵਸੇ ਹੀ ਨਹੀਂ। ਇਹਨਾਂ ਪਿੰਡਾਂ ਨੂੰ ਦਹਾਕਿਆਂ ਤੋਂ ਘੱਗਰ, ਮਾਰਕੰਡਾ ਤੇ ਇਹ ਟਾਂਗਰੀ, ਇਹ ਇਸ ਤਰ੍ਹਾਂ ਦੇ ਨਾਲੇ ਰਲ ਮਿਲ ਕੇ ਨਾ ਬਰਬਾਦ ਕਰਦੇ। ਹਰਮੀਤ ਹੋਰੀ ਲੋਕਾਂ ਨੂੰ ਇਹ ਕਹਿ ਕੇ ਤੇ ਆਏ ਸਨ ਸੱਤਾ 'ਚ, ਐਮਐਲਏ ਬਣੇ, ਐਮਐਲਏ ਇਹ ਕਹਿ ਕੇ ਤੇ ਬਣੇ ਸਨ ਕਿ ਇਹਨਾਂ ਚੀਜ਼ਾਂ ਦਾ ਹੱਲ ਕਰਾਂਗੇ, ਤੇ ਹੁਣ ਵਕਤ ਤੇ ਬਚਿਆ ਨਹੀਂ।
ਜੀ। ਜੀ ਜੀ।
ਤਾਂ ਬਾਈ ਤੁਸੀਂ ਇਹ ਦੱਸੋ ਨਾ ਕਿ ਉਹਨਾਂ ਇਲਾਕਿਆਂ ਦਾ, ਚਲੋ ਹਰਮੀਤ ਨੂੰ ਛੱਡੋ, ਤੁਸੀਂ ਪਰਚਾ ਦਰਜ ਕਰ ਦਿੱਤਾ, ਚਾਹੇ ਘਨੌਰ ਆ ਚਾਹੇ ਸਨੌਰ ਆ, ਦੋ ਹਲਕੇ ਆ, ਪਹਿਲਾਂ ਉਹ ਹੁੰਦਾ ਸੀ ਡਕਾਲਾ ਹੁੰਦਾ ਸੀ ਸ਼ਾਇਦ।
ਜੀ।
ਤਾਂ ਕਹਿਣ ਦਾ ਮਤਲਬ ਇਹ ਆ ਕਿ ਇਹਨਾਂ ਦੇ ਜਿਹੜੇ ਪਿੰਡ ਆ ਉਹ ਦਹਾਕਿਆਂ ਤੋਂ ਡੁੱਬ ਰਹੇ ਆ, ਤਾਂ ਉਹਦਾ ਹੱਲ ਕਿਉਂ ਨਹੀਂ ਹੋ ਰਿਹਾ? ਇੱਥੋਂ ਹੀ ਤਾਂ ਲੜਾਈ ਸ਼ੁਰੂ ਹੋਈ ਹੈ ਨਾ ਕਿ ਕ੍ਰਿਸ਼ਨ ਕੁਮਾਰ ਨੇ ਗੁੱਸੇ 'ਚ ਪ੍ਰੋਜੈਕਟ ਰੱਦ ਕਰ ਦਿੱਤਾ, ਫਲਾਂ ਢਮਕਾ ਜੀ। ਤਾਂ ਕਹਿਣ ਦਾ ਮਤਲਬ ਇਹੋ ਆ ਗੁਰਪ੍ਰੀਤ ਜੀ ਕਿ ਇਹ ਖੱਖੜ ਖਈਆ ਇਹਨਾਂ ਦਾ ਆਪਣਾ, ਕੌਣ ਸੱਚਾ ਕੌਣ ਝੂਠਾ ਪਤਾ ਨਹੀਂ ਹੈ। ਸਾਰਾ ਕੁਝ ਮਤਲਬ ਕਿ ਹਰਮੀਤ ਨੇ ਕੀਤਾ ਵੀ ਇਹਦੇ 'ਚ ਕੋਈ ਸ਼ੱਕ ਨਹੀਂ, ਉਹ ਤੇ ਸੁਪਰ ਸੀਐਮ ਸੀ ਪਟਿਆਲੇ ਦਾ। ਇਹ ਜਿਹੜੇ ਤਿੰਨ ਚਾਰ ਮਤਲਬ ਕਿ ਤੁਸੀਂ ਵੇਖਿਆ ਹੀ ਆ ਪੰਚਾਇਤੀ ਇਲੈਕਸ਼ਨ ਦੇ ਵਿੱਚ ਕਿਵੇਂ ਇਹਨਾਂ ਦੀਆਂ ਵੀਡੀਓ ਵਾਇਰਲ ਹੋਈਆਂ ਸੀ, ਚੇਤਨ ਸਿੰਘ ਜੋੜਾ ਮਾਜਰਾ, ਕੋਹਲੀ, ਠੀਕ ਹੈ ਨਾ ਜੀ, ਪਟਿਆਲੇ ਵਾਲਿਆਂ ਦੀਆਂ। ਤਾਂ ਮਤਲਬ ਕਿ ਇਹਨਾਂ ਨੇ ਤੇ ਕੋਈ ਘੱਟ ਨਹੀਂ ਗੁਜ਼ਾਰੀ, ਪਰੰਤੂ ਅੱਜ ਇਹ ਸੱਚੇ ਬਣ ਰਹੇ ਤੇ ਹਰਮੀਤ ਕੱਲਾ ਖਲਨਾਇਕ ਬਣਾ ਰਹੇ ਨੇ।
ਜੀ ਜੀ।
ਤਾਂ ਇਸ ਕਰਕੇ ਭਾਈ ਇਹ ਬੰਦੇ ਜਦੋਂ ਤੁਸੀਂ ਪਾਰਟੀਆਂ 'ਚ ਲਏ ਸਨ ਤੁਹਾਨੂੰ ਉਦੋਂ ਨਹੀਂ ਸੀ ਪਤਾ, ਅੱਜ ਤੁਸੀਂ ਕਹਿੰਦੇ 3C, ਤੇ 3C 'ਚ ਕੀ ਹੋਇਆ? ਕਿੰਨੇ ਵਿਧਾਇਕ ਨੇ ਤੁਹਾਡੇ ਜਿਹੜੇ ਲਾਂਭਿਓਂ ਆਏ ਤੇ ਜਿਨ੍ਹਾਂ ਨੇ ਲਾਂਭੇ ਦਵਾਏ ਤੁਹਾਨੂੰ? ਅੱਜ ਇਹਨਾਂ ਦੀ ਤੇ ਇੱਕ ਵਿਧਾਇਕਾ ਬੀਬੀ ਦੀ ਤੁਹਾਡੇ ਦੁਆਬੇ ਦੀ ਆ ਜਿਹੜੀ ਸ਼ਾਇਦ ਮੇਰੇ ਖਿਆਲ ਦੇ ਨਾਲ ਇੰਦਰਜੀਤ kaur ਬੀਬੀ, ਉਹਦੀ ਵੀਡੀਓ ਵਾਇਰਲ ਹੋ ਰਹੀ ਇੱਕ, ਔਰ ਥਿਆੜਾ ਬੀਬੀ ਨੂੰ ਤੇ ਮੈਨੂੰ ਲੱਗਦਾ ਕਿ ਪਿੰਡ 'ਚ ਨਹੀਂ ਵੜਨ ਦਿੱਤਾ।
ਜੀ ਜੀ। ਜੀ।
ਤਾਂ ਇਸ ਕਰਕੇ
ਨਹੀਂ ਜੀ, ਪਿੰਡ 'ਚ ਬੜੇ ਸੀ, ਉੱਥੋਂ ਹੀ ਆਏ ਆ ਜੀ, ਪਿੰਡ 'ਚ ਬੜੇ ਸੀ, ਪਰ ਉਹਨਾਂ ਨੇ ਮੰਦਾ ਬੋਲਿਆ ਕਹਿੰਦੇ ਪਿੰਡ ਵਾਲਿਆਂ ਨੂੰ, ਤਾਂ ਰੌਲਾ ਪੈ ਗਿਆ।
ਅੱਛਾ ਜੀ, ਰੌਲਾ ਪੈ ਗਿਆ, ਉਹਨਾਂ ਨੇ ਪਿੰਡ 'ਚ ਵਿਰੋਧ ਕੀਤਾ।
ਜੀ।
ਮਤਲਬ ਕਿ ਤੁਹਾਡੇ ਬੰਦੇ ਤੇ ਹੁਣ ਆਪ ਹੀ ਇਹੋ ਜਿਹੇ ਗੁੱਲ ਖਿਲਾ ਰਹੇ ਨੇ ਜਿਹਦੇ ਕਰਕੇ ਲੋਕਾਂ ਦਾ ਵਿਰੋਧ ਜਿਹੜਾ ਉਹ ਵਾਧਾ ਪਿਆ। ਸੋ ਇਸ ਵਾਸਤੇ ਇਹਨਾਂ ਨੇ ਜਿਹੜੀਆਂ ਸਫਾਈਆਂ ਦਿੱਤੀਆਂ, ਜੋ ਮਰਜ਼ੀ ਮਾਮਲਾ ਇਹਨਾਂ ਦਾ ਅੰਦਰੂਨੀ ਆ, ਪਰ ਨਾ ਤਾਂ ਪਾਣੀ ਦਾ ਮੁੱਦਾ ਝੂਠਾ ਹੈ, ਨਾ ਜੋ ਗੱਲਾਂ ਹੁਣ ਮਤਲਬ ਕਿ ਹਰਮੀਤ ਕਹਿ ਰਿਹਾ ਨਾ ਉਹ ਝੂਠੀਆਂ, ਕਿਉਂਕਿ ਇਹ ਗੱਲਾਂ ਤੇ ਸਾਰਿਆਂ ਦੇ ਵਿੱਚ ਨੇ। ਤੁਸੀਂ ਦੇਖੋ ਕਿ ਕਿਸ ਹਲਕੇ ਦੇ ਵਿੱਚ ਇਹ ਚਰਚਾਵਾਂ ਨਹੀਂ, ਕਿਆ ਕੁਝ ਹੋ ਰਿਹਾ ਹੈ, ਦਿੱਲੀ ਵਾਲੇ ਕੀ ਕਰ ਰਹੇ ਆ, ਇਹਨਾਂ ਦੇ ਬੰਦੇ ਕੀ ਕਰ ਰਹੇ ਆ। ਇਸ ਕਰਕੇ ਸ਼ੀਸ਼ਾ ਦੇਖਣ ਦੀ ਜ਼ਰੂਰਤ ਆ। ਪਰ ਰੌਲਾ ਇਹ ਆ ਕਿ ਇਹ ਬਸ ਭੁੱਲ ਤੇ ਇਹ ਕਰਦੇ ਪਏ ਕਿ ਧੂਲ ਜਿਹੜੀ ਆ ਉਹ ਇਹਨਾਂ ਦੇ ਚਿਹਰੇ ਤੇ ਸ਼ੀਸ਼ਾ ਸਾਫ਼ ਹੀ ਸ਼ੀਸ਼ਾ ਕਰਦੇ ਪਏ ਨੇ
ਜੀ। ਜੇਕਰ ਅੱਗੇ ਚੱਲੀਏ ਤਾਂ ਉੱਧਰ ਪੰਜਾਬ ਦੇ ਹਾਲਾਤ ਕਹਿੰਦੇ ਵੀ ਆਉਣ ਵਾਲੇ ਦਿਨਾਂ ਦੇ ਉੱਤੇ ਨਿਰਭਰ ਨੇ ਹੁਣ।
ਹਾਂਜੀ, ਦੇਖੋ, ਆਉਣ ਵਾਲੇ ਦਿਨਾਂ ਦਾ ਮਤਲਬ ਗੁਰਪ੍ਰੀਤ ਜੀ ਇਹ ਆ ਕਿ ਬਾਰਿਸ਼ ਦਾ ਹੀ, ਕਿਉਂਕਿ ਕਹਾਣੀ ਕੁਦਰਤ ਤੇ ਟਿਕੀ ਆ ਤੇ ਕੁਦਰਤ ਨੇ ਕਹਾਣੀ ਘੁਮਾਉਣੀ ਆ। ਤੁਸੀਂ ਵੇਖੋ, ਮੀਂਹ ਘੁੰਮ ਘੁਮਾ ਕੇ ਪੰਜਾਬ ਦੇ ਸੈਂਟਰਲ ਇਲਾਕਿਆਂ 'ਚ ਆ ਗਿਆ, ਕਿੱਡਾ ਭਾਰੀ ਮੀਂਹ ਪਿਆ। ਹੁਸ਼ਿਆਰਪੁਰ, ਜਲੰਧਰ ਤੋਂ ਸ਼ੁਰੂ ਹੁੰਦਾ ਹੋਇਆ ਮੀਂਹ ਭੌਂ ਕੇ ਇੱਧਰ ਨੂੰ ਆ ਗਿਆ, ਧੂਰੀ, ਮਲੇਰਕੋਟਲਾ, ਇਸ ਏਰੀਏ ਦੇ ਵਿੱਚ ਬੜਾ ਮੀਂਹ ਪਿਆ, ਬਰਨਾਲਾ, ਮੈਦਾਨੀ ਏਰੀਆ, ਯਾਨੀ ਜਿਹੜੇ ਦਰਿਆ ਤੋਂ ਪਰੇ ਇਲਾਕੇ ਆ, ਮਤਲਬ ਉਹਦੇ ਤੇ ਵੀ ਕੁਦਰਤ ਜੇ ਇਸੇ ਤਰ੍ਹਾਂ ਕਹਿਰਵਾਨ ਰਹੀ ਤੇ ਉਹ ਵੀ ਡੁੱਬ ਜਾਏਗਾ। ਦੂਜੇ ਪਾਸੇ ਜੇ ਗੱਲ ਆਪਾਂ ਕਰੀਏ ਤਾਂ ਅੱਜ ਮਾਨ ਸਾਹਿਬ ਵੀ ਗਏ ਹੜ੍ਹ ਦੇ ਵਿੱਚ, ਉਹਨਾਂ ਦੀਆਂ ਅੱਖਾਂ 'ਚ ਵੀ ਹੜ੍ਹ ਆ ਗਿਆ, ਰੋ ਪਏ ਉਹ। ਚਲੋ ਠੀਕ ਹੈ, ਮੈਂ ਕਿਸੇ ਦੇ ਅੱਥਰੂਆਂ ਦਾ ਕਦੇ ਮਜ਼ਾਕ ਨਹੀਂ ਬਣਾਉਂਦਾ, ਪਰ ਰੋਣਾ ਤੇ ਲੋਕਾਂ ਨੂੰ ਚਾਹੀਦਾ, ਰੋ ਵੀ ਰਹੇ। ਔਰ ਤੁਹਾਡੇ ਵਿਜ਼ਿਟ ਦੇ ਵਿੱਚ ਲੋਕ ਹੋਰ ਵੀ ਰੋ ਰਹੇ ਕਿ 3-3 ਘੰਟਾ ਉਹਨਾਂ ਨੂੰ ਲੱਗ ਗਿਆ ਸਮਾਂ, ਜਿਨ੍ਹਾਂ ਨੇ ਸੇਵਾ ਲੈ ਕੇ ਗਾਂਹ ਜਾਣੀ ਸੀ ਤੇ ਉਹ ਹੱਥ ਜੋੜਦੇ ਸੀ ਕਿ ਮਾਨ ਸਾਹਿਬ ਗਾਂਹ ਚਲੇ ਜਾਓ, ਜਾਓ, ਰੱਬ ਦਾ ਵਾਸਤਾ। ਤਾਂ ਮਤਲਬ ਅਜੇ ਵੀ ਤੁਸੀਂ ਵੀਆਈਪੀ ਕਲਚਰ ਜਿਹੜਾ ਹੈ ਉਹ ਨਾਲ ਲੈ ਕੇ ਤੁਰ ਰਹੇ ਹੋ, ਲੋਕਾਂ ਨੂੰ ਪਰੇਸ਼ਾਨੀ ਹੁੰਦੀ ਆ। ਅੱਗੇ ਵੀ ਜਦੋਂ ਇਹ ਹੜ੍ਹਾਂ ਦਾ ਮੁਆਇਨਾ ਕਰਨ ਆਏ ਉਦਣ ਵੀ ਲੋਕਾਂ ਦੀਆਂ ਟਰਾਲੀਆਂ ਸੇਵਾ ਵਾਲੀਆਂ ਰੋਕੀਆਂ ਗਈਆਂ। ਤੇ ਇੱਕ ਤੇ ਇਹਨਾਂ ਨੂੰ ਯਕੀਨੀ ਬਣਾਉਣਾ ਚਾਹੀਦਾ ਕਿ ਐਮਰਜੈਂਸੀ ਇਮਦਾਦ ਜਾਂਦੀ ਆ, ਕਿਤੇ ਵੀ ਇਮਦਾਦ ਜਿਹੜੀ ਆ ਉਹ ਰੁਕੇ ਨਾ। ਪਤਾ ਨਹੀਂ ਅਗਾਂਹ ਗੁਰਪ੍ਰੀਤ ਜੀ ਕਿਸ ਤਰ੍ਹਾਂ ਦੀ ਅਗਲੇ ਨੂੰ ਦਰਕਾਰ ਆ, ਕਿਸ ਤਰ੍ਹਾਂ ਦੀ ਜ਼ਰੂਰਤ ਆ। ਤੇ ਦੂਜੀ ਗੱਲ ਇਹ ਆ ਕਿ ਮੋਦੀ ਸਾਹਿਬ ਨੇ ਦੱਸਦੇ ਆ ਕਿ ਟੈਲੀਫੋਨ ਤੇ ਜਾਇਜ਼ਾ ਲਿਆ ਇਹਨਾਂ ਤੋਂ, ਸਾਰੀਆਂ ਚੀਜ਼ਾਂ ਦੇਖੀਆਂ ਨੇ, ਅਮਿਤ ਸ਼ਾਹ ਨੇ ਜਾਇਜ਼ਾ ਲਿਆ, ਇਹਨਾਂ ਨੇ ਕਿਹਾ ਕਿ ਮੈਂ ਕੇਂਦਰ ਤੋਂ ਹੱਕ ਮੰਗਦਾ ਪਿਆ ਵਾਂ, ਕੋਈ ਭੀਖ ਥੋੜੀ ਆ, ਇਹ ਦਿੰਦੇ ਤੇ ਮੈਂ ਸਾਰੇ ਮੁਆਵਜ਼ੇ ਦੇਵਾਂਗਾ। ਚਲੋ ਇਹ ਤੇ ਪਤਾ ਲੱਗ ਗਿਆ ਨਾ ਆਪਾਂ ਨੂੰ ਕਿ 23 ਦੇ ਵਿੱਚ ਜਿਹੜਾ ਮੁਰਗੀਆਂ ਬੱਕਰੀਆਂ ਦਾ ਮੁਆਵਜ਼ਾ ਸੀ ਉਹ ਦੇਣ ਜੋਗੇ ਨਹੀਂ ਸੀ। ਉਦੋਂ ਅਸੀਂ ਕਿਹਾ ਸੀਗਾ ਕਿ ਇਹ ਗੱਪ ਨਾ ਮਾਰੋ, ਇਹ ਗੱਪ ਨਾ ਪੇਲੋ, ਇੱਦਾਂ ਤੁਸੀਂ ਨਹੀਂ ਕਰ ਸਕਦੇ। ਹੁਣ ਤੇ ਆਪ ਮੰਨਣਾ ਸ਼ੁਰੂ ਕਰ ਦਿੱਤਾ ਇਹਨਾਂ ਨੇ। ਬਹਰਹਾਲ ਜਿਹੜੀ ਗੱਲ ਹੈ ਇਸ ਵੇਲੇ ਦੀ, ਆਪਾਂ ਡਾਟੇ ਦੇ ਲਿਹਾਜ਼ ਨਾਲ ਦੇਖੀਏ ਤਾਂ ਡਾਟੇ ਦੇ ਲਿਹਾਜ਼ ਨਾਲ ਜੇ ਗੱਲ ਆਪਾਂ ਕਰੀਏ ਸਭ ਤੋਂ ਪਹਿਲਾਂ ਇਸ ਵੇਲੇ ਤਾਂ ਉਹ ਭਾਖੜਾ ਡੈਮ ਦੀ ਆ, ਕਿਉਂਕਿ ਭਾਖੜਾ ਦਾ ਇੱਕ ਖਤਰਾ ਬਣਿਆ ਰਿਹਾ ਹੈ ਤੇ ਜਿਹੜਾ ਹਾਲੇ ਵੀ ਬਰਕਰਾਰ ਆ। ਸਾਡੇ ਕੋਲ ਜਿਹੜੀ ਆਖਰੀ ਇਹਦੀ ਅਪਡੇਸ਼ਨ ਸੀਗੀ ਉਹ ਲਗਭਗ 11 ਤੋਂ 12 ਦੇ ਵਿਚਾਲੇ ਆ, ਜਿੱਥੇ ਲਗਭਗ 1677 ਫੀਟ ਯਾਨੀ ਮਾਤਰ ਸਿਰਫ 3 ਫੀਟ ਇਹ ਰੈੱਡ ਜ਼ੋਨ ਤੋਂ ਰਹਿ ਗਿਆ। ਤੇ ਜਿਸ ਹਿਸਾਬ ਨਾਲ ਪਾਣੀ ਆ ਰਿਹਾ ਹੈ, ਜੇ 48 ਘੰਟੇ ਆਪਾਂ ਦੇਖਦੇ ਪਏ ਆ ਕਿ ਪਹਾੜਾਂ ਦੇ ਵਿੱਚ ਮੀਂਹ ਪੈਣ ਦੇ ਅਸਾਰ ਨੇ ਨਾ 48 ਘੰਟਿਆਂ 'ਚ, ਜਿਵੇਂ ਤੁਸੀਂ ਪੁੱਛਿਆ ਕਿ ਕਿਵੇਂ ਅਹਿਮ ਨੇ, ਇਹ 48 ਘੰਟੇ ਬਹੁਤ ਅਹਿਮ ਆ। ਤੇ ਜੇ ਇਹਨਾਂ ਦੇ ਵਿੱਚ ਮੀਂਹ ਪੈ ਜਾਂਦਾ 48 ਘੰਟਿਆਂ 'ਚ ਤਾਂ ਇਨਫਲੋ ਜਿਹੜਾ ਇਸ ਵੇਲੇ ਹੈਗਾ 74,334 ਕਿਊਸਿਕ ਦਾ ਵੱਧ ਸਕਦਾ ਹੈ, ਤਾਂ ਉਹਦਾ ਸਿੱਟਾ ਇਹ ਹੈ ਕਿ 65,000 ਕਿਊਸਿਕ ਤੇ ਹਾਲੇ ਵੀ ਜਿਹੜਾ ਆਊਟਫਲੋ ਆ ਵੱਧ ਜਾਏਗਾ, ਤਾਂ ਇਹਦੀ ਮਾਰ ਜਿਹੜੀ ਆ ਉਹ ਕਸੂਤੀ ਪੈ ਸਕਦੀ ਆ।
ਜੇ ਆਪਾਂ ਭਾਖੜਾ ਦੀ ਗੱਲ ਕਰੀਏ, ਠੀਕ ਹੈ ਨਾ ਜੀ, ਭਾਖੜਾ ਦਾ ਪਾਣੀ ਸਿੱਧਾ ਫਿਰ ਸਤਲੁਜ ਚ ਡਿੱਗੇਗਾ। ਤੇ ਸਤਲੁਜ ਦੀ ਕਹਾਣੀ ਇਹ ਆ ਕਿ ਜੇ ਅੱਜ ਆਪਾਂ ਇਸ ਨੂੰ ਦੇਖੀਏ ਆਊਟਫਲੋ ਦੇ ਰੂਪ ਦੇ ਵਿੱਚ ਕਿ ਇਹਨਾਂ ਨੇ ਮਤਲਬ ਕਿ ਜਿਹੜਾ 54,000 ਕਿਊਸੈਕ ਦੇ ਕਰੀਬ ਪਾਣੀ ਛੱਡਿਆ ਸੀ, ਉਸ ਨੂੰ ਵਧਾ ਕੇ ਇਹਨਾਂ ਨੇ 65,000 ਕਿਊਸੈਕ ਆਲਰੇਡੀ ਕਰ ਦਿੱਤਾ ਹੈ। ਜਿਵੇਂ ਆਪਾਂ ਉਪਰੋਕਤ ਅੰਕੜਾ ਦੇਖਿਆ ਹੈ ਕਿ ਭਾਖੜਾ ਵਾਲਾ ਡੈਮ ਦਾ, ਮੈਂ ਜਿਵੇਂ ਤੁਹਾਨੂੰ ਕਿਹਾ ਸਤਲੁਜ ਚ ਡਿੱਗਣਾ, ਤਾਂ ਸਤਲੁਜ ਚ ਡਿੱਗਣ ਦਾ ਭਾਵ ਕੀ ਹੈ ਕਿ ਪਾਣੀ ਉੱਥੇ ਪੌਂਗ ਡੈਮ ਤੋਂ ਛੱਡ ਕੇ ਘਟਾ ਲਿਆ ਗਿਆ, ਪਰ ਉਹ ਅੱਗੇ ਆ ਜਾਏਗਾ। ਹੁਣ ਹਰੀਕੇ ਹੈਡ ਤੋਂ ਉਹ ਨਿਕਲ ਰਿਹਾ ਹੈ ਜਿਹੜਾ ਪਹਿਲਾਂ 2,67,192 ਕਿਊਸਿਕ ਸੀ, 2,74,058 ਕਿਊਸਿਕ। ਇਹਦਾ ਮਤਲਬ ਇਹ ਆ ਕਿ ਸਵੇਰ ਤੱਕ ਇਹ ਪਾਣੀ ਫਾਜ਼ਿਲਕਾ ਜਾਂ ਸਤਲੁਜ ਦੇ ਕੰਢੇ ਬੈਠੇ ਲੋਕਾਂ ਨੂੰ ਨੁਕਸਾਨ ਪਹੁੰਚਾ ਸਕਦਾ, ਯਾਨੀ ਉਹਨਾਂ ਨੂੰ ਬੰਨ ਤਗੜੇ ਕਰਨ ਦੀ ਆਪਾਂ ਕਹਿ ਸਕਦੇ ਹਾਂ ਕਿ ਲੋੜ ਪਵੇ। ਤੋ ਇਹ ਇੱਕ ਤਰ੍ਹਾਂ ਨਾਲ ਖਤਰਾ ਜਿਹੜਾ ਉਹ ਬਣਿਆ ਹੋਇਆ। ਉਮੀਦ ਕਰਦਾ ਕਿ ਤੁਸੀਂ ਇਸ ਡਾਟਾ ਰਾਹੀਂ, ਮੈਂ ਗੱਲ ਸ਼ੁਰੂ ਕਰਾਂ ਜੀ ਆਪਦੀ ਦੁਬਾਰਾ
ਜੀ। ਇਸ ਤੋਂ ਅੱਗੇ ਆਪਾਂ ਵਧਦੇ ਹਾਂ ਜੀ ਅਗਲੀ ਖਬਰ ਦੇ ਵੱਲ
ਜੀ।
ਜੀ। ਸੋ ਉਧਰ ਵੈਸੇ ਤਾਂ ਪੂਰੇ ਦੇ ਪੂਰੇ ਕੇਜਰੀਵਾਲ ਦਾ ਹੀ Punjabi ਗੁੱਸਾ ਮਨਾਉਂਦੇ ਨੇ, ਪਰ ਹੁਣ ਕਿਹੜੀ ਗੱਲ ਦਾ ਗੁੱਸਾ ਮਨਾ ਲਿਆ ਜੀ?
ਗੁੱਸਾ ਨਾ ਕਰੀ, ਨਹੀਂ ਤੈਨੂੰ ਪਿੱਛੋਂ ਆਵਾਜ਼ ਮਾਰੀ ਇਹਨਾਂ ਨੇ, ਤੇ ਪਿੱਛੋਂ ਕਾਹਦੀ ਆਵਾਜ਼ ਮਾਰਨੀ ਸੀ ਇਹਨਾਂ ਨੇ, ਤੇ ਪਿੱਛੋਂ ਜ਼ੋਰਦਾਰ ਗਿੱਟਿਆਂ ਤੇ ਪਰੈਣ ਮਾਰੀ ਆ ਖਿੱਚ ਕੇ ਆਵਾਜ਼ ਕਾਹਦੀ ਮਾਰੀ ਆ।
ਜੀ।
ਖੈਰ, ਅਰਵਿੰਦ ਕੇਜਰੀਵਾਲ ਹੋਰਾਂ ਨੇ ਜਿਹੜਾ ਉਹ ਤੁਹਾਨੂੰ ਪਤਾ ਹੀ ਆ ਉੱਥੇ ਇੱਕ ਕੀਤਾ ਸਿਆਸੀ ਕੰਮ ਬਈ ਅਸੀਂ ਜੀ ਪੰਜਾਬ ਵਾਸਤੇ ਰਾਸ਼ਨ ਇਕੱਠਾ ਕਰਾਂਗੇ, ਸਾਡੇ ਵਲੰਟੀਅਰ ਜਾਣਗੇ ਦਿੱਲੀ ਦੇ ਵਿੱਚ। ਉਹਦਾ ਬੁਰਾ ਮਨਾਇਆ ਲੋਕਾਂ ਨੇ, ਤੇ ਬੁਰਾ ਮਨਾਉਣਾ ਵੀ ਸੀਗਾ ਗੁਰਪ੍ਰੀਤ, ਕੰਮ ਹੀ ਏਦਾਂ ਦੇ ਆ।
ਜੀ।
ਅੱਛਾ, ਆਂਦੇ ਹੁੰਦੇ ਘਸੁੰਨ ਮਾਰਦਾ ਨਾ ਲੱਤ ਮਾਰਦਾ, ਮਾਰਨ ਵਾਲਾ ਜਦੋਂ ਮਾਰਦਾ ਤੇ ਫਿਰ ਮੱਤ ਮਾਰਦਾ, ਇਹਨਾਂ ਦੀ ਮੱਤ ਮਾਰੀ ਗਈ ਹੈ ਜੀ। ਤਾਂ ਮਤਲਬ ਕਿ 10-12 ਦਿਨ ਤੇ ਪਹਿਲਾਂ ਸੁੱਤੇ ਰਹੇ, ਫਿਰ ਚਾਣਚੱਕ ਕਹਿੰਦੇ ਕਿ ਹਾਂ ਜੀ ਅਸੀਂ ਰਾਸ਼ਨ ਇਕੱਠਾ ਕਰਾਂਗੇ। ਅਰੇ ਮਹਾਰਾਜ, ਰਾਸ਼ਨ ਤੇ ਇੱਥੇ ਲੋਕ ਜਿਹੜੇ ਆ ਤੁਹਾਡੇ ਮੁਲਾਜ਼ਮਾਂ ਨੂੰ, ਤੁਹਾਡੇ ਕਰਮਚਾਰੀਆਂ ਨੂੰ, ਅਧਿਕਾਰੀਆਂ ਨੂੰ ਵੀ ਨਹੀਂ ਮੋੜਦੇ। ਲੰਗਰ ਜਦੋਂ ਲੱਗਦੇ ਤੁਸੀਂ ਵੇਖਿਆ ਹੋਣਾ ਪੁਲਿਸ ਵਾਲਿਆਂ ਨੂੰ ਕਈ ਵਾਰ ਰੋਟੀ ਲੇਟ ਆਉਂਦੀ ਮਹਿਕਮੇ ਵੱਲੋਂ, ਤਾਂ ਉਹ ਲੰਗਰ 'ਚ ਹੀ ਛਕਦੇ ਆ। ਕਈ ਵਾਰ ਤੇ ਉਹ ਸਾਨੂੰ ਕੁੱਟਦੇ ਵੀ ਆ ਮੁੜ ਕੇ ਸਾਡੇ ਕੋਲ ਹੀ ਲੰਗਰ ਛਕ ਕੇ। ਤਾਂ ਕਹਿਣ ਦਾ ਭਾਵ ਇਹ ਆ ਕਿ ਤੁਸੀਂ ਪੰਜਾਬ 'ਚ ਇੰਨਾ ਚਿਰ ਵਿਚਰ ਕੇ ਯਾਰ ਪੰਜਾਬ ਨੂੰ ਸਮਝਿਆ ਨਹੀਂ, ਉਲਟਾ ਮਜ਼ਾਕ ਬਣਾ ਰਹੇ ਹੋ। ਲੋਕ ਤੇ ਸਿਫਤਾਂ ਕਰ ਕਰਕੇ ਉੱਥੇ ਵੀਡੀਓ ਬਣਾ ਰਹੇ ਆ, ਲੋਕ ਦੇਖ ਰਹੇ ਆ ਕਿ ਯਾਰ ਆਪ ਹੀ ਡੁੱਬ ਰਹੇ ਆ, ਆਪ ਹੀ ਇੱਕ ਦੂਜੇ ਨੂੰ ਬਚਾ ਰਹੇ ਆ, ਆਪ ਹੀ ਇੱਕ ਦੂਜੇ ਦਾ ਆਸਰਾ ਬਣ ਰਹੇ ਆ, ਮਤਲਬ ਕਿ ਸਾਰਾ ਕੁਝ ਆਪ ਹੀ ਕਰ ਰਹੇ ਆ। ਸਰਕਾਰ ਨੇ ਤੇ ਹਾਲੇ ਮਤਲਬ ਕਿ ਸਿਰ ਚੋਂ ਪੂਣੀ ਵੀ ਨਹੀਂ ਕੱਤੀ। ਮੈਂ ਇਹ ਨਹੀਂ ਕਹਿੰਦਾ ਫੌਜ ਲੱਗੀ ਆ, ਉਹਨਾਂ ਦੇ ਹੈਲੀਕਾਪਟਰ ਲੱਗੇ ਆ, ਫੋਰਸ ਲੱਗੀ ਆ, ਪਰ ਆਰਥਿਕ ਤੌਰ ਤੇ ਮਤਲਬ ਕਿ ਡਾਇਰੈਕਟ ਕੋਈ ਫਾਇਦਾ ਨਹੀਂ ਪਹੁੰਚਾਇਆ ਜਾ ਰਿਹਾ ਨਾ।
ਮਤਲਬ ਕਿ ਕੁਝ ਵੀ ਨਹੀਂ, ਪਰ ਲੋਕ ਡਾਇਰੈਕਟ ਆਰਥਿਕ ਫਾਇਦਾ ਵੀ ਦਿੰਦੇ ਨੇ। ਮਸਲਨ ਕਿ ਕਿਸੇ ਨੂੰ ਬਾਂਹ ਫੜ ਕੇ ਕਹਤਾ ਕਿ ਯਾਰ ਕੋਈ ਗੱਲ ਨਹੀਂ ਹੈ, ਆਹ ਤੈਨੂੰ ਏਦਾਂ ਹੋ ਜਾਏਗਾ, ਆਹ ਤੈਨੂੰ ਏਦਾਂ ਹੋ ਜਾਏਗਾ, ਤੇ ਇੱਕ ਫਾਇਦਾ ਹੀ ਹੁੰਦਾ ਉਹ ਕਿ ਫਾਇਦਾ ਤੁਸੀਂ ਪਹੁੰਚਾ ਰਹੇ ਹੋ ਕਿ ਮੈਂ ਤੇਰੇ ਲਈ ਆਹ ਕਰ ਦੂੰਗਾ, ਮੈਂ ਤੇਰੇ ਲਈ ਆਹ ਕਰ ਦੂੰਗਾ, ਅਸੀਂ ਬਾਈ ਵੀ ਇਕੱਠਾ ਕਰ ਰਹੇ ਹਾਂ, ਤਾਂ ਯਾਨੀ ਲੋਕਾਂ ਨੇ ਤਾਂ ਦੇਣਾ ਸ਼ੁਰੂ ਕਰ ਦਿੱਤਾ। ਤਾਂ ਸਰਕਾਰ ਹਾਲੇ ਮਤਲਬ ਕਿ ਅਜੇ ਕੇਂਦਰ ਦੀ ਟੀਮ ਆਏਗੀ, ਮੁਆਵਜ਼ਾ ਉਹ ਤੈਅ ਕਰੇਗੀ ਕਿੰਨਾ ਨੁਕਸਾਨ ਹੋਇਆ, ਉਸ ਤੋਂ ਪਹਿਲਾਂ ਸਾਡੇ ਬੰਦੇ ਜਿਹੜੇ ਆ ਉਹ ਤਿਆਰ ਬਰ ਤਿਆਰ ਹੈ। ਤਾਂ ਮਤਲਬ ਕਿ ਇੱਕ ਪਾਸੇ ਲੋਕ ਜੱਸ ਗਾ ਰਹੇ ਨੇ ਕਿ ਯਾਰ ਇਹ ਪੰਜਾਬੀ ਤੇ ਕਮਾਲ ਦੇ ਬੰਦੇ ਆ, ਮੁਸੀਬਤ ਦੇ ਵਿੱਚ ਵੇਖੋ ਇੱਕ ਦੂਜੇ ਦਾ ਕਿੱਦਾਂ ਸਹਾਰਾ ਬਣਦੇ ਆ, ਕਿੱਦਾਂ ਆਪਣੇ ਦਰ ਖੋਲ ਦਿੰਦੇ ਆ, ਕਿੱਦਾਂ ਆਪਣੇ ਦਿਲ ਖੋਲ ਦਿੰਦੇ ਆ, ਤੇ ਦੂਜੇ ਪਾਸੇ ਆਹ ਸਿਆਸੀ ਖੇਖਣ ਜਿਹਾ, ਤੇ ਫਿਰ ਬੇਇੱਜ਼ਤੀ ਤੇ ਬਦਨਾਮੀ ਤੇ ਹੋਣੀ ਆ ਜਦੋਂ ਤੁਸੀਂ ਗੱਲਾਂ ਹੀ ਏਦਾਂ ਦੀਆਂ ਕਰਦੇ ਹੋ। ਬਈ ਤੁਸੀਂ ਕੁਝ ਦੇਣਾ ਹੈ ਤਾਂ ਏਦਾਂ ਕਰੋ ਕਿ ਇੱਕ ਧਰਨਾ ਦਿਓ ਜਾ ਕੇ ਨਰਿੰਦਰ ਮੋਦੀ ਦੇ ਦਰਾਂ 'ਚ। ਤੁਹਾਨੂੰ ਯਾਦ ਹੋਣਾ ਜਦੋਂ ਇੱਕ ਮੁੱਖ ਮੰਤਰੀ ਬਣੇ ਸੀ ਤੇ ਇੱਕ ਇਹਨਾਂ ਨੇ ਚਿੱਟੀ ਜਿਹੀ ਤਲਾਈ ਸੁੱਟ ਕੇ ਧਰਨਾ ਲਾ ਦਿੱਤਾ ਸੀ ਸੜਕ ਤੇ।
ਜੀ ਜੀ।
ਇੱਕ ਵਾਰੀ ਗਵਰਨਰ ਹਾਊਸ ਦੇ ਵਿੱਚ ਗਏ ਸੀ ਤੇ ਉੱਥੇ ਕਹਿੰਦੇ ਅਸੀਂ ਤੇ ਬਾਹਰ ਨਹੀਂ ਨਿਕਲਦੇ, ਜਾਓ ਜੋ ਕਰਨਾ ਕਰ ਲਓ, ਸਾਡਾ ਧਰਨਾ ਹੋ ਗਿਆ। ਇੱਕ ਤੇ ਧਰਨਾ ਲਾਉਣ ਲੱਗਿਆ, ਇਹ ਇੰਨੀ ਛੇਤੀ ਤੇ ਬੰਦਾ ਤੂੜੀ ਵਾਲਾ ਕੁੱਪ ਨਹੀਂ ਖੜਾ ਕਰਦਾ, ਉਹਦਾ ਨਹੀਂ ਸੋਚਦਾ ਜਿੰਨਾ ਚਿਰ ਇਹ ਧਰਨਾ ਗਾਂਹ ਦੀ ਗਾਂਹ, ਗਾਂਹ ਦੀ ਗਾਂਹ ਲੈ ਜਾਂਦੇ, ਓਨਾ ਚਿਰ ਮੋਰਚਾ ਬਣਾ ਦਿੰਦੇ ਨੇ। ਤਾਂ ਗੱਲ ਇਹ ਆ ਕਿ ਜਨਾਬ ਇਹਨਾਂ ਨੇ ਜੇ ਕਰਨਾ ਸੀਗਾ ਤੇ ਨਰਿੰਦਰ ਮੋਦੀ ਕੋਲ ਜਾਂਦੇ ਕਿ ਭਾਈ ਪੰਜਾਬ ਨੂੰ ਸੰਭਾਲੋ, ਬਾਰਡਰ ਸਟੇਟ ਆ, ਇੰਡਸਟਰੀ ਹੈ ਨਹੀਂ ਗੀ, ਕੁਦਰਤੀ ਵਿਪਤਾਵਾਂ ਪੈ ਰਹੀਆਂ, ਪੰਜਾਬ ਦਰਿਆਵਾਂ ਦੀ ਧਰਤੀ ਆਪਾਂ ਕਹਿ ਤੇ ਦਿੰਦੇ ਆ, ਮੈਂ ਕਹਿੰਦਾ ਕਿ ਇਹ ਦਰਿਆਵਾਂ ਦੇ ਵਿੱਚ ਧਰਤੀ ਆ ਰਹਿਣ ਜੋਗੀ, ਸਾਰੇ ਪਾਸੇ ਤਾਂ ਦਰਿਆ ਹੀ ਦਰਿਆ, ਤੁਸੀਂ ਵੇਖ ਲਓ ਘੱਗਰ ਤੋਂ ਲੈ ਕੇ ਆਪਾਂ ਮਤਲਬ ਕਿ ਪੰਜਾਬ 'ਚ ਦਰਿਆ ਨਹੀਂ, ਦਰਿਆਵਾਂ 'ਚ ਪੰਜਾਬ ਆ। ਤੇ ਇਸ ਕਰਕੇ ਸਾਨੂੰ ਮਤਲਬ ਕਿ ਜ਼ਰੂਰਤ ਆ ਕਿ ਖੜੇ ਤੌਰ ਤੇ ਖੜੇ ਪੈਰ ਸਾਨੂੰ ਇੱਕ ਆਰਥਿਕ ਰਾਹਤ ਦਿੱਤੀ ਜਾਵੇ। ਰਾਸ਼ਨ ਰੂਸ਼ਨ ਤਾਂ ਕੀ ਹੈ, ਕੁਝ ਨਹੀਂ ਹੈ, ਚਲੋ ਸਾਡੀ ਮੰਨ ਲਓ ਪੈਦਾਵਾਰ ਘਟ ਜਾਏਗੀ ਕੋਈ 10% 15%, ਅਸੀਂ ਭੁੱਖੇ ਥੋੜੀ ਮਰ ਜਾਵਾਂਗੇ। ਸਾਡੇ ਪੰਜਾਬ ਦੇ ਵਿੱਚ ਜਿੰਨਾ ਚਿਰ ਜ਼ਰਖੇਜ਼ ਜ਼ਮੀਨ ਆ, ਪਾਣੀ ਆ, ਲੋਕ ਹਿੰਮਤੀ ਆ, ਕੋਈ ਖਾਣ ਬੰਨੀਓ ਤੇ ਤੰਗੀ ਨਹੀਂ ਹੈ। ਜਿੱਥੇ ਸਾਨੂੰ ਜ਼ਰੂਰਤ ਆ ਉਹ ਹੈ ਕਿ ਆਰਥਿਕ ਰਾਹਤ ਸਾਨੂੰ ਦਵਾਈ ਜਾਵੇ। ਮਤਲਬ ਕਿ ਇਸ ਮੂਵ ਦੀ ਬਹੁਤ ਤੁਸੀਂ ਜਾ ਕੇ ਦੇਖੋ ਇਹਦੇ ਜਿੱਥੇ ਇਹਨੇ ਟਵੀਟ ਕੀਤਾ ਐਕਸ ਤੇ ਅਰਵਿੰਦ ਕੇਜਰੀਵਾਲ ਨੇ, ਬਹੁਤ ਜ਼ਿਆਦਾ ਲੋਕਾਂ ਨੇ ਇਹਦਾ ਕ੍ਰਿਟਿਸਿਜ਼ਮ ਕੀਤਾ ਉਸ ਤੇ।
ਸੋ ਜੇਕਰ ਆਪਾਂ ਇਸ ਤੋਂ ਅੱਗੇ ਵਧੀਏ ਤਾਂ ਉਧਰ ਫਰਜ਼ੀ ਪਾਸਪੋਰਟਾਂ ਤੇ ਹੁਣ ਸਖਤ ਕੈਦ ਹੋਵੇਗੀ ਜੀ ਕਹਿੰਦੇ।
ਹਾਂਜੀ, ਮੈਨੂੰ ਲੱਗਦਾ ਗੁਰਪ੍ਰੀਤ ਜੀ ਖਾਸੇ ਬਿਮਾਰ ਹੋ ਗਏ ਜੇ ਤੁਸੀਂ,
ਜੀ ਜੀ।
ਗਲਾ ਤੁਹਾਡਾ ਬਹਿ ਗਿਆ। ਚਲੋ ਕੋਈ ਗੱਲ ਨਹੀਂ, ਅੱਜ ਤੁਸੀਂ ਛੱਡੀ ਜਾਓ ਕੰਮ ਮੇਰੇ ਤੇ, ਮੈਂ ਘੁਮਾਈ ਆਉਣਾ ਭਮੀਰੀ। ਅੱਛਾ ਦੇਖੋ, ਗੱਲ ਇਹ ਆ ਕਿ ਜਿਹੜਾ ਫਰਜ਼ੀ ਪਾਸਪੋਰਟ ਵਾਲਾ ਮਾਮਲਾ ਬੇਸਿਕਲੀ ਨਾ ਥੋੜਾ ਦੇਖਣਾ ਪਵੇਗਾ।
ਜੀ।
ਜਿਹੜੀ ਮਤਲਬ ਕਿ ਭਾਜਪਾ ਦੀ ਰਾਜਨੀਤੀ ਦਾ ਇੱਕ ਹਿੱਸਾ ਜਿਹੜਾ ਉਹ ਵਿਦੇਸ਼ੀ ਨਾਗਰਿਕਤਾ ਤੇ ਵੀ ਘੁੰਮਦਾ ਹੈ ਉਹਨਾਂ ਦਾ ਏਜੰਡਾ। ਜਿਵੇਂ ਬੰਗਾਲ ਦੇ ਵਿੱਚ, ਨਾਰਥ ਈਸਟ ਦੇ ਵਿੱਚ, ਬਿਹਾਰ ਦੇ ਵਿੱਚ, ਕਈ ਸਟੇਟਾਂ 'ਚ ਉਹ ਇਸ ਤਰ੍ਹਾਂ ਦਾ ਦਾਅ ਖੇਡਦੇ ਆ। ਫਿਰ ਤੁਹਾਨੂੰ ਯਾਦ ਹੋਣਾ ਸ਼ਹੀਨ ਬਾਗ ਦਾ ਮੋਰਚਾ, ਉਹ ਵੀ ਇਹਨਾਂ ਚੀਜ਼ਾਂ ਕਰਕੇ ਲੱਗਾ ਹੈ। ਸੋ ਇਸ ਵਾਸਤੇ ਇਹ ਆਪਣੀ ਆਈਡੀਓਲੋਜੀ ਦੇ ਵਿੱਚ ਇਸ ਚੀਜ਼ ਨੂੰ ਜਗ੍ਹਾ ਦਿੰਦੇ ਆ ਜਾਂ ਨਹੀਂ ਦਿੰਦੇ ਮੈਨੂੰ ਨਹੀਂ ਪਤਾ, ਪਰ ਰਾਜਨੀਤਿਕ ਏਜੰਡੇ ਤੇ ਇਹਨਾਂ ਦੀ ਤਰਜੀਹ ਜ਼ਰੂਰ ਰਹਿੰਦੀ ਆ। ਹੁਣ ਇਹਨਾਂ ਨੇ ਤੁਹਾਨੂੰ ਪਤਾ ਹੀ ਹੈ SIR ਦੇ ਮਾਮਲੇ 'ਚ ਕਿੰਨਾ ਰੌਲਾ ਪਾਇਆ ਕਿ ਵਿਦੇਸ਼ੀ ਇਹਦੇ ਵਿੱਚ ਸ਼ਾਮਲ ਨੇ ਜੀ, ਵਿਦੇਸ਼ੀ ਐ ਇੱਦਾਂ ਕਰ ਰਹੇ, ਵੋਟ ਕਰ ਰਹੇ। ਬੜਾ ਮੈਂ ਇਹਨਾਂ ਨੂੰ ਸਿੰਪਲ ਤਰੀਕੇ ਨਾਲ ਸਵਾਲ ਕਰਦਾ ਹੁੰਦਾ ਕਿ ਕੀ ਐਦੋਂ ਪਹਿਲਾਂ ਜਿੰਨੀ ਵਾਰੀ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਬਣੇ ਆ, ਉਹਨਾਂ ਦੇ ਵਿੱਚ ਵਿਦੇਸ਼ੀ ਵੋਟਰਾਂ ਨੇ ਵੋਟ ਪਾਈ ਆ ਵੋਟਾਂ ਦੇ ਵਿੱਚ? ਜੇ ਪਾਈ ਆ ਤੇ ਗੁਨਾਹਗਾਰ ਤੇ ਫਿਰ ਤੁਹਾਡੇ ਨਾਲ ਦੋ ਬੈਠੇ ਆ, ਜਿਹੜੇ ਆਪਣੇ ਮੁੱਖ ਚੋਣ ਕਮਿਸ਼ਨਰ ਦੇ ਨਾਲ ਦੋ ਚੋਣ ਕਮਿਸ਼ਨਰ ਬੈਠੇ ਨੇ, ਤੇ ਜਨਾਬ ਉਹ ਤੇ ਪਿਛਲੀ ਜਿਹੜੀ ਲੋਕ ਸਭਾ ਦੀ ਚੋਣ ਹੋਈ ਆ ਉਸ ਵੇਲੇ ਵੀ ਸਹਾਇਕ ਕਮਿਸ਼ਨਰ ਸੀਗੇ, ਫਿਰ ਤੇ ਉਹ ਵੀ ਗੁਨਾਹਗਾਰ ਨੇ। ਖੈਰ, ਹੁਣ ਇਸ ਮਾਮਲੇ ਦੇ ਵਿੱਚ ਇਹਨਾਂ ਨੇ ਇਹ ਕਿਹਾ ਸੀਗਾ ਕਿ ਅਸੀਂ ਜਿਹੜਾ ਵੀ ਕੋਈ ਫਰਜ਼ੀ ਪਾਸਪੋਰਟ ਤੇ ਆਊਗਾ ਜਾਂ ਮਤਲਬ ਕਿ ਗਲਤ ਤੌਰ ਤੇ ਸਟੇ ਕਰੇਗਾ ਤੇ ਜਾਂ ਮਤਲਬ ਕਿ ਫਰਜ਼ੀ ਪਾਸਪੋਰਟ ਤੇ ਫਲਾਈ ਕਰੇਗਾ ਇੱਥੋਂ ਇੰਡੀਆ 'ਚ, ਤਾਂ ਉਹਦੇ ਤੇ ਸਖਤ ਕਾਨੂੰਨ ਲਿਆਵਾਂਗੇ। ਹੁਣ ਇਹਨਾਂ ਨੇ ਮਤਲਬ ਕਿ 7 ਸਾਲ ਤੱਕ ਦੀ ਕੈਦ ਤੇ 10 ਲੱਖ ਰੁਪਏ ਤੱਕ ਜੁਰਮਾਨਾ ਜਿਹੜਾ ਉਹ ਜਾਲਸਾਜ਼ੀ ਤੇ ਰੱਖ ਦਿੱਤਾ ਕਿ ਜੇ ਤੁਸੀਂ ਵੀਜ਼ਾ ਜਾਲਸਾਜ਼ੀ ਕੀਤੀ ਜਾਂ ਪਾਸਪੋਰਟ ਜਾਲਸਾਜ਼ੀ ਕੀਤੀ ਤਾਂ ਫਿਰ ਇੰਨੀ ਸਖਤ ਸਜ਼ਾ ਹੋਏਗੀ। ਇਹਦਾ ਮੰਤਵ ਪਤਾ ਕੀ ਆ? ਇੱਕ ਤੇ ਜਿੱਦਾਂ ਕਹਿ ਲਈਏ ਕਿ ਕੁਛ ਇੱਥੋਂ ਕ੍ਰਿਮੀਨਲ ਜਾਂ ਜਿਹੜੇ ਬੰਦੇ ਭੱਜਦੇ ਆ ਉਹਨਾਂ ਦੇ ਸੰਦਰਭ ਦੇ ਵਿੱਚ ਆ, ਜਾਂ ਇਹ ਵੀ ਆ ਕਿ ਜਿਹੜੇ ਓਵਰਸਟੇ ਵਗੈਰਾ ਕਰਦੇ ਆ। ਆ ਗਈ ਨਾ ਗੱਲ ਉੱਥੇ, ਜਿਵੇਂ ਬਹੁਤ ਸਾਰੇ ਪਾਕਿਸਤਾਨੀ, ਬੰਗਲਾਦੇਸ਼ੀ ਜਾਂ ਕੋਈ ਹੋਰ ਮੁਲਕ ਦਾ ਵੀ ਆ ਸਕਦਾ ਹੈ, ਤਾਂ ਉਹ ਇੱਥੇ ਕੀ ਆ ਕਿ ਆਸਾਨੀ ਦੇ ਨਾਲ ਤੁਹਾਨੂੰ ਪਤਾ ਹੈ ਓਵਰਸਟੇ ਕਰਦਾ ਹੈ, ਤਾਂ ਫਿਰ ਉਸ ਤੋਂ ਬਾਅਦ ਉਹ ਆਧਾਰ ਕਾਰਡ ਬਣਾ ਲੈਂਦਾ। ਹੈਗੇ ਇਸ ਤਰ੍ਹਾਂ ਦੇ ਕੇਸ, ਇਹਦੇ 'ਚ ਕੋਈ ਸ਼ੱਕ ਨਹੀਂ ਹੈ। ਤਾਂ ਮਤਲਬ ਕਿ ਉਹ ਫਿਰ ਰਹਿਣਾ ਸਟਾਰਟ ਕਰ ਦਿੰਦੇ, ਉਹਨਾਂ ਤੇ ਹੀ ਇਹਨਾਂ ਨੇ ਇੱਕ ਤਰ੍ਹਾਂ ਨਾਲ ਸਖਤ ਕਾਨੂੰਨ ਬਣਾਇਆ ਜੀ। ਸੋ ਇਹ ਇਹਨਾਂ ਦੀ ਮਤਲਬ ਕਿ ਰਾਜਨੀਤਿਕ ਤਰਜੀਹ ਦਾ ਇੱਕ ਹਿੱਸਾ ਸੀਗਾ ਕਿ ਵਿਦੇਸ਼ੀ ਨਾਗਰਿਕਾਂ ਨੂੰ ਇੱਥੇ ਆਸਾਨੀ ਦੇ ਨਾਲ ਅਸੀਂ ਵਸੇਬਾ ਨਹੀਂ ਦੇਣਾ, ਅਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਇੱਥੇ ਮਤਲਬ ਕਿ ਭਾਈ ਆਪਣੇ ਪੱਧਰ ਤੇ ਇਹ ਨਹੀਂ ਹੈ ਵੀ ਖੁਸ਼ੀ-ਖੁਸ਼ੀ ਤੰਦਰੁਸਤੀ ਰਹਿਣਗੇ, ਸੋ ਅਸੀਂ ਇਹਨਾਂ ਨੂੰ ਚੁੱਕ ਕੇ ਤੇ ਜੇਲ੍ਹ 'ਚ ਸੁੱਟਾਂਗੇ। ਤੇ ਇਹਦਾ ਮਤਲਬ ਇਹ ਆ ਕਿ ਕੱਲ੍ਹ ਨੂੰ ਕੋਈ 19 21 ਮੰਨ ਲਓ ਕਿਸੇ ਵੀ ਮਾਮਲੇ ਦੇ ਵਿੱਚ ਕਿਸੇ NRI ਨਾਲ ਵੀ ਹੁੰਦੀ ਹੈ, ਤਾਂ ਜੇ ਮੰਨ ਲਓ ਉਹਨਾਂ ਦੀ ਅੱਖ 'ਚ ਰੜਕਦਾ ਖਟਕਦਾ ਤੇ ਛੱਡ ਦੇ ਉਹਨੂੰ ਵੀ ਨਹੀਂ।
ਸੋ ਜੇਕਰ ਇਸ ਤੋਂ ਅੱਗੇ ਚੱਲੀਏ ਤਾਂ ਪੰਜ ਜ਼ਿੰਦਗੀਆਂ ਹਵਾ 'ਚ ਗਾਇਬ ਨਹੀਂ ਹੋਈਆਂ, ਇਹ ਕੀ ਗੱਲ ਹੈ?
ਹਾਂਜੀ, ਦੇਖੋ, ਇਹ ਨਾ ਮਾਮਲਾ ਜਿਹੜਾ ਸੀਗਾ ਉਹ ਇੱਕ ਫੇਕ ਐਨਕਾਊਂਟਰ ਦਾ ਹੈ। ਅਨੰਦਪੁਰ ਸਾਹਿਬ ਦੇ ਵਿੱਚ ਇੱਕ ਫਰਜ਼ੀ ਐਨਕਾਊਂਟਰ ਦਾ ਮਾਮਲਾ ਸੀਗਾ ਜਿਹੜਾ 21 ਮਈ 1991 ਦੀ ਰਾਤ ਦਾ ਹੈ। ਇਹਦੇ ਵਿੱਚ ਹੋਇਆ ਕੀ ਆ ਕਿ ਦੋਸ਼ ਸੀਗਾ ਕਿ ਜਗਦੀਸ਼ ਸਿੰਘ ਨਾਂ ਦੇ ਵਿਅਕਤੀ ਨੂੰ ਚੁੱਕਿਆ ਗਿਆ, ਉਸ ਨੂੰ ਟੌਰਚਰ ਕਰਕੇ ਗੋਲੀ ਮਾਰ ਦਿੱਤੀ ਸੀ ਤੇ ਉਸ ਤੋਂ ਬਾਅਦ ਉਹਦੀ ਪਤਨੀ ਬਲਜਿੰਦਰ kaur, ਮਾਂ ਸੁਰਜੀਤ kaur, 3 ਸਾਲ ਦੀ ਬੇਟੀ, 2 ਮਹੀਨਿਆਂ ਦਾ ਉਹਦਾ ਬੇਟਾ ਉਸੇ ਰਾਤ ਗਾਇਬ ਹੋ ਜਾਂਦੇ ਨੇ। ਠੀਕ ਹੈ ਜੀ। ਤਾਂ ਇਸ ਮਾਮਲੇ ਦੇ ਵਿੱਚ ਹੁਣ ਸੀਬੀਆਈ ਕੋਰਟ ਨੇ ਇੱਕ ਵੱਡਾ ਆਰਡਰ ਪਾਸ ਕੀਤਾ ਹੈ। ਮਾਮਲਾ ਕੀ ਹੈ ਕਿ ਸੀਬੀਆਈ ਨੇ 4 ਵਾਰ ਕਲੋਜ਼ਰ ਰਿਪੋਰਟ ਲਾ ਦਿੱਤੀ ਕਿ ਦੇਖੋ ਜੀ, ਇਹਦੇ 'ਚ ਪੁਖਤਾ ਕੋਈ ਸਬੂਤ ਨਹੀਂ ਮਿਲ ਰਿਹਾ। ਪਰ ਰੌਲਾ ਇਹ ਹੈ ਕਿ ਗਵਾਹਾਂ ਦੇ ਬਿਆਨ ਜਿਹੜੇ ਸੀਗੇ ਉਹ ਕੁਝ ਇਸ ਤਰ੍ਹਾਂ ਦੇ ਸੀਗੇ ਕਿ ਐਨਕਾਊਂਟਰ ਵਾਲੀ ਰਾਤ ਫੈਮਿਲੀ ਜਿਹੜੀ ਆ ਉਹ ਮੌਕੇ ਤੇ ਮੌਜੂਦ ਸੀ ਤੇ ਬਾਅਦ ਵਿੱਚ ਪੁਲਿਸ ਉਹਨਾਂ ਨੂੰ ਲੈ ਗਈ ਸੀ। ਬੀਐਸਐਫ ਦੇ ਕੁਝ ਜਵਾਨਾਂ ਨੇ ਵੀ ਇਹਦੇ ਵਿੱਚ ਸ਼ੁਰੂਆਤੀ ਦੌਰ 'ਚ ਗਵਾਹੀ ਜਿਹੜੀ ਸੀਗੀ ਉਹ ਦਿੱਤੀ ਸੀਗੀ। ਤਾਂ ਕੁੱਲ ਮਿਲਾ ਕੇ ਕਹਿ ਲਈਏ ਕਿ ਫਿਰ ਉਸ ਤੋਂ ਬਾਅਦ ਹੁੰਦਾ ਕੀ ਆ ਕਿ 3 ਵਾਰੀ ਕਿ 4 ਵਾਰੀ ਕਲੋਜ਼ਰ ਰਿਪੋਰਟ ਦਾਖਲ ਕਰ ਦਿੱਤੀ ਜਾਂਦੀ ਹੈ। ਤਾਂ ਫਿਰ ਸੀਬੀਆਈ ਕੋਰਟ ਜਿਹੜੀ ਆ ਉਹ ਸਖਤ ਹੋ ਜਾਂਦੀ ਹੈ, ਸਟੈਂਡ ਲੈਂਦੀ ਹੈ ਕਿ ਦੇਖੋ ਗੱਲ ਇਹ ਆ ਕਿ ਹਵਾ ਦੇ ਵਿੱਚ ਇਹ ਜ਼ਿੰਦਗੀਆਂ ਗਾਇਬ ਨਹੀਂ ਹੋ ਸਕਦੀਆਂ। 5 ਮਾਸੂਮ ਜ਼ਿੰਦਗੀਆਂ ਉਹ ਗਈਆਂ ਕਿੱਧਰ, ਉਹ ਗਈਆਂ ਕਿੱਧਰ? ਇੱਦਾਂ ਜਾਂਚ ਪੜਤਾਲ ਬੰਦ ਨਹੀਂ ਹੋ ਸਕਦੀ। ਸੋ ਇਹ ਕੇਸ ਜਿਹੜਾ ਐਨਕਾਊਂਟਰ ਤੱਕ ਸੀਮਤ ਨਹੀਂ ਬਲਕਿ ਪੂਰੀ ਫੈਮਿਲੀ ਨੂੰ ਖਪਾ ਦੇਣ ਦਾ ਹੈ। ਇਸ ਲਈ ਮੈਜਿਸਟ੍ਰੇਟ ਨੂੰ ਹੁਕਮ ਦਿੱਤਾ ਗਿਆ ਕਿ ਸਬੂਤਾਂ ਤੇ ਗਵਾਹੀਆਂ ਦੇ ਆਧਾਰ ਤੇ ਦੁਬਾਰਾ ਸੁਣਵਾਈ ਕਰੋ ਤੇ ਜਿਹੜੀ ਮਤਲਬ ਭਾਈ ਜ਼ਿੰਮੇਵਾਰ ਧਿਰ ਆ, ਚਾਹੇ ਉਹ ਸਟੇਟ ਹੈ ਚਾਹੇ ਪੁਲਿਸ ਆ, ਉਹਦੇ ਤੇ ਕਾਰਵਾਈ ਕੀਤੀ ਜਾਵੇ। ਤਾਂ ਇਹ ਮਾਮਲਾ ਆਪਣੇ ਆਪ ਦੇ ਵਿੱਚ ਹੁਣ ਤੁਸੀਂ ਗੁਰਪ੍ਰੀਤ ਜੀ ਦੇਖੋ ਕਿੱਡਾ ਸੰਗੀਨ ਆ। 2 ਮਹੀਨਿਆਂ ਦਾ ਬੱਚਾ, 3 ਸਾਲ ਦਾ ਬੱਚਾ
ਜੀ,
ਉਹ ਸੋਚ ਕੇ ਦੇਖੋ ਲੂੰ ਕੰਡੇ ਖੜੇ ਹੁੰਦੇ ਆ। ਤਾਂ ਮੈਂ ਸਮਝਦਾ ਕਿ ਸੀਬੀਆਈ ਦਾ ਜਿਹੜਾ ਵੀ ਕੋਈ ਜੱਜ ਹੋਏਗਾ ਤਾਂ ਮੇਰੇ ਖਿਆਲ ਦੇ ਨਾਲ ਰੱਬੀ ਰੂਹ ਆ ਜਿਸ ਨੇ ਇੰਨੀ ਸੰਜੀਦਗੀ ਦੇ ਨਾਲ, ਇੰਨੇ ਵੇਦਨਾ ਭਰੇ ਤਰੀਕੇ ਦੇ ਨਾਲ ਕਿਹਾ ਕਿ ਇਹ ਜ਼ਿੰਦਗੀਆਂ ਹਵਾ 'ਚ ਥੋੜੀ ਗਾਇਬ ਹੋ ਗਈਆਂ ਬਈ, ਇਹ ਕੋਈ ਮਾਮਲਾ ਇਕੱਲੇ ਐਨਕਾਊਂਟਰ ਦਾ ਥੋੜੀ ਆ, ਇਹ ਤੇ ਮਾਮਲਾ ਬਹੁਤ ਅਗਾਂਹ ਤੱਕ ਦਾ।
ਜੀ ਜੀ।
ਸੋ ਇਸ ਕਰਕੇ ਉਮੀਦ ਕਰਦੇ ਹਾਂ ਕਿ ਇਹ ਵੀ ਐਨਕਾਊਂਟਰ ਆ ਜਿਹੜਾ ਜੋ ਇਹਨਾਂ ਨੇ ਬਣਾਇਆ ਸੀਗਾ, ਇਹ ਇੱਕ ਮੌਕੇ ਤੇ ਜਿਨ੍ਹਾਂ ਨੇ ਬੁੱਚੜਗਿਰੀ ਕੀਤੀ ਆ ਉਹਨਾਂ ਨੂੰ ਹੁਣ ਸਜ਼ਾ ਤੱਕ ਲੈ ਕੇ ਜਾਵੇਗਾ। ਦੇਖਦੇ ਹਾਂ ਕੀ ਬਣਦਾ, ਪਰ ਇਹ ਐਨਕਾਊਂਟਰ ਜਿਹੜਾ ਵਾਰ-ਵਾਰ ਕੋਰਟ ਕਚਹਿਰੀਆਂ ਦੇ ਵਿੱਚ ਜਾ ਕੇ ਚਰਚਾ ਦਾ ਵਿਸ਼ਾ ਬਣਦਾ ਰਿਹਾ ਜੀ।
ਜੀ, ਉਧਰ ਮੋਦੀ ਸਾਹਿਬ ਨੇ ਇੱਕ ਗਾਲ ਨੂੰ ਹੀ ਫੜ ਲਿਆ ਜੀ, ਵੈਸੇ ਉਹਨਾਂ ਦੀ ਆਦਤ ਹੈ, ਇਦਾਂ ਹੀ ਕਰਦੇ ਨੇ ਅੱਗੇ ਵੀ।
ਆ ਜਿਵੇਂ ਤੁਹਾਡਾ ਗਲਾ ਫੜਿਆ ਪਿਆ, ਉਹਨਾਂ ਨੇ ਗਾਲ ਨੂੰ ਫੜ ਲਿਆ। ਤਾਂ ਗੱਲ ਇਹ ਆ ਕਿ ਭਾਈ ਅਸਲ ਦੇ ਵਿੱਚ ਨਰਿੰਦਰ ਮੋਦੀ ਬਾਰੇ ਮੈਂ ਤੁਹਾਨੂੰ ਕਿਹਾ ਸੀ ਕਿ ਜਦੋਂ ਜਦੋਂ ਇਹਨਾਂ ਨੂੰ ਕੁਝ ਇਸ ਤਰ੍ਹਾਂ ਸੰਬੋਧਨ ਕੀਤਾ ਜਾਂਦਾ ਹੈ, ਬੁੱਚ ਲੈਂਦੇ ਨੇ।
ਜੀ।
ਜਿਵੇਂ ਤੁਹਾਨੂੰ ਪਤਾ ਅਜ਼ਹਰੁੱਦੀਨ ਬਾਰੇ ਕਿਹਾ ਜਾਂਦਾ ਨਾ ਕਿ ਅਜ਼ਹਰੁੱਦੀਨ ਇੱਕ ਵੱਖਰੇ ਤਰੀਕੇ ਨਾਲ ਕੈਚ ਕਰਦਾ ਸੀਗਾ, ਤੇ ਸਿੱਧੂ ਦੱਸਦਾ ਹੁੰਦਾ ਕਿ ਹੈਦਰਾਬਾਦ ਦੇ ਦੋ ਐਸੇ ਫੀਲਡਰ ਸੀ ਜਿਹੜੇ ਵਿਲੱਖਣ ਤਰੀਕੇ ਨਾਲ ਕੈਚ ਕਰਦੇ ਸੀ, ਪਰ ਇਹਨਾਂ ਦੇ ਵਿੱਚੋਂ ਇੱਕ ਅਰਸ਼ਦ ਅਯੂਬ ਸੀ ਜਿਹਨੇ ਕੈਚ ਕਦੇ ਫੜਿਆ ਨਹੀਂ ਸੀ, ਅਜ਼ਹਰੁੱਦੀਨ ਸੀ ਕਿ ਕੈਚ ਜਿਹਨੇ ਕਦੇ ਛੱਡਿਆ ਨਹੀਂ। ਇਹ ਸਮਝ ਲਓ ਸਿਆਸਤ ਦਾ ਅਜ਼ਹਰੁੱਦੀਨ, ਮਤਲਬ ਕਿ ਹੁਣ ਇਹਨਾਂ ਨੇ ਮੁਸਲਮਾਨ ਹਿੰਦੂ ਨਾ ਕਰ ਦੇਣ ਕਿਤੇ, ਵੇਖਿਓ ਮੇਰੇ ਮਗਰ ਲੱਗ ਜਾਣ। ਕਹਿਣ ਦਾ ਮਤਲਬ ਇਹ ਆ ਕਿ ਸਿਆਸੀ ਤੌਰ ਤੇ ਇਹਨਾਂ ਦੀ ਜਿਹੜੀ ਫੀਲਡਿੰਗ ਆ ਨਾ, ਇਹਨਾਂ ਦੀ ਕੈਚਿੰਗ ਸਮਰੱਥਾ ਜਿਹੜੀ ਨਰਿੰਦਰ ਮੋਦੀ ਹੋਰਾਂ ਦੀ, ਉਹ ਜੌਂਟੀ ਰੋਡਸ ਜਾਂ ਅਜੇ ਜਡੇਜਾ ਜਾਂ ਅਜ਼ਹਰੁੱਦੀਨ ਵਰਗੀ ਨਾਲ ਦੀ ਨਾਲ ਲਪਕ ਲੈਂਦੇ ਆ। ਇਹ ਵਲੇਟਦੇ ਵੀ ਬਹੁਤ ਆ, ਬੜਾ ਬੜਾ ਵਲੇਟ ਦਿੰਦੇ ਆ, ਤੁਹਾਨੂੰ ਪਤਾ ਹੀ, ਰੋਡ ਵੀ ਦਿੰਦੇ ਆ ਤੇ ਲਪਕ ਵੀ ਲੈਂਦੇ ਆ। ਦਰਅਸਲ ਇਹਨਾਂ ਨੇ ਹੁਣ ਮਤਲਬ ਕਿ ਜਿਹੜੀ ਗੱਲ ਕਹੀ ਆ, ਦੇਖੋ ਮੈਂ ਡੇ 1 ਤੋਂ ਹੀ ਉਸ ਗੱਲ ਦੇ ਨਾਲ ਅਸਹਿਮਤ ਆ। ਲਾਹਨਤੀ ਬੰਦੇ ਦਾ ਕੰਮ ਹੁੰਦਾ ਕਿਸੇ ਦੀ ਬਜ਼ੁਰਗ ਮਾਂ ਬਾਰੇ ਜਾਂ ਕਿਸੇ ਦੇ ਤੁਰ ਗਏ ਮਾਂ ਬਾਪ ਬਾਰੇ ਬੋਲਣਾ। ਪ੍ਰਧਾਨ ਮੰਤਰੀ ਬਾਰੇ ਵੀ ਅਪਸ਼ਬਦ ਨਹੀਂ ਬੋਲੇ ਜਾ ਸਕਦੇ। ਉਹ ਜਿਸ ਵੀ ਬੰਦੇ ਨੇ ਹਰਕਤ ਕੀਤੀ ਆ, ਬਹੁਤ ਹੀ ਗਿਰੀ ਹੋਈ ਉਹਦੀ ਹਰਕਤ ਸੀ, ਉਹਦੇ ਵਾਸਤੇ ਉਹਦੇ ਤੇ ਮੁਕੱਦਮਾ ਪਾ ਦਿੱਤਾ ਗਿਆ, ਸਾਰਾ ਕੁਝ ਹੋ ਗਿਆ। ਪਰ ਮੋਦੀ ਸਾਹਿਬ ਹੁਣ ਜਿਸ ਤਰ੍ਹਾਂ ਕਹਿ ਰਹੇ ਆ ਕਿ ਦੇਸ਼ ਦੀਆਂ ਮਾਵਾਂ ਦਾ ਅਪਮਾਨ ਹੈ, ਜਾਂ ਕਹਿ ਲਓ ਕਿ ਇਹਨਾਂ ਨੇ ਮੈਨੂੰ ਗਾਲ ਦਿੱਤੀ ਆ, ਇਹਨਾਂ ਨੂੰ ਇਸ ਉਮਰ ਦੇ ਵਿੱਚ ਇਹ ਚੀਜ਼ਾਂ ਜਿਹੜੀਆਂ ਇਹ ਨਹੀਂ ਕਰਨੀਆਂ ਚਾਹੀਦੀਆਂ। ਪ੍ਰਧਾਨ ਮੰਤਰੀ ਨੂੰ ਭਾਵੁਕ ਅੱਜ ਤੁਸੀਂ ਦੇਖੋਗੇ, ਇਹ ਮੈਂ ਤੁਹਾਨੂੰ ਦੱਸਦਾ ਹੁੰਦਾ ਨਾ ਕਿ ਮਾਨ ਸਾਹਿਬ ਤੇ ਮੋਦੀ ਸਾਹਿਬ ਦੇ ਵਿੱਚ ਸਮਾਨਤਾਵਾਂ ਬਹੁਤ ਨੇ। ਦੇਖੋ ਅੱਜ ਦੋਵੇਂ ਲਗਭਗ ਲਗਭਗ ਰੋਈ ਪਏ, ਠੀਕ ਹੈ ਨਾ ਜੀ, ਦੋਵੇਂ ਇੱਕੋ ਮੌਕੇ। ਮੋਦੀ ਸਾਹਿਬ ਵੀ ਭਾਵੁਕ ਹੋ ਗਏ ਤੇ ਕੁਝ ਲੋਕ ਉਹਨਾਂ ਦੀ ਭਾਵੁਕਤਾ ਨੂੰ ਵੇਖ ਕੇ ਉਦਾਸ ਹੋ ਗਏ। ਤਾਂ ਕਹਿਣ ਦਾ ਭਾਵ ਇਹ ਆ ਕਿ ਇਹਨਾਂ ਨੇ ਹੁਣ ਇਸ ਗਾਲ ਨੂੰ ਮੁੱਦਾ ਬਣਾ ਲਿਆ। ਗਾਲ ਗਲਤ ਗੱਲ ਹੈ, ਮੈਂ ਕਦੇ ਵੀ ਗਾਲ ਦੀ ਵਕਾਲਤ ਨਹੀਂ ਕਰਦਾ। ਸਾਡੇ ਪ੍ਰਧਾਨ ਮੰਤਰੀ ਨੂੰ ਗਾਲ ਤੇ ਕਦਾਚਿਤ ਵੀ ਆਪਾਂ ਪ੍ਰਵਾਨ ਨਹੀਂ ਕਰਦੇ, ਪਰ ਜਿਸ ਤਰ੍ਹਾਂ ਇਹ ਗਾਲ ਨੂੰ ਹੁਣ ਮਤਲਬ ਕਿ ਦੇਸ਼ ਦੀਆਂ ਮਾਵਾਂ ਨਾਲ ਉਹੀ ਗੱਲ ਸੰਧੂਰ ਵਾਲੇ, ਫਿਰ ਉਹ ਕਿੰਨਾ ਪੁੱਠਾ ਪਿਆ ਕਿ ਅਸੀਂ ਘਰ ਘਰ 'ਚ ਸੰਧੂਰ ਦੇਵਾਂਗੇ, ਉਹ ਕਿੰਨਾ ਮਾਮਲਾ ਪੁੱਠਾ ਪੈ ਗਿਆ।
ਜੀ।
ਹੁਣ ਦੇਸ਼ ਦੀਆਂ ਮਾਵਾਂ ਨਾਲ ਕੀ ਸੰਬੰਧ ਹੈ ਇਹਦਾ? ਉਸ ਗੰਦੇ ਬੰਦੇ ਨੇ, ਮੈਂ ਉਹਦੇ ਲਈ ਇਹ ਸ਼ਬਦ ਇਸਤੇਮਾਲ ਕਰ ਰਿਹਾ ਕਿ ਮੋਦੀ ਸਾਹਿਬ ਨੂੰ ਅਪਮਾਨਿਤ ਕੀਤਾ ਤੇ ਉਹਦੇ ਬਦਲੇ ਅਸੀਂ ਉਹਨੂੰ ਲਾਹਨਤਾਂ ਪਾ ਰਹੇ ਹਾਂ। ਪਰ ਇਸ ਨੂੰ ਹੁਣ ਪੋਲੀਟੀਸਾਈਜ਼ ਕਰਕੇ ਰਾਜਨੀਤਿਕ ਫਾਇਦਾ ਲੈਣਾ ਹੈ ਤੇ ਮੋਦੀ ਸਾਹਿਬ ਵੀ ਕਰ ਸਕਦੇ ਆ ਜੀ, ਹੋਰ ਤਾਂ ਕੀ ਆ।
ਜੀ, ਪ੍ਰੋਗਰਾਮ ਦਾ ਸਮਾਂ ਇੱਥੇ ਸਮਾਪਤ ਹੁੰਦਾ। ਤੁਸੀਂ ਜੁੜੇ, ਜਾਣਕਾਰੀਆਂ ਸਾਂਝੀਆਂ ਕੀਤੀਆਂ, ਬਹੁਤ ਬਹੁਤ ਧੰਨਵਾਦ ਜੀ।